ਜਦੋਂ ਵੀ ਕੋਈ ਸਾਨੂੰ ਪੁੱਛਦਾ ਵੀ ਕਿੱਥੋਂ ਆਏ ਹੋ, ਮੈਂ ਕਿਹਾ ਇੰਡੀਆ ਤੋਂ ਆਏ ਆ, ਤਾਂ ਸਾਰਿਆਂ ਤੋਂ ਪਹਿਲਾਂ ਇੰਡੀਆ ਤੇ ਪਾਕਿਸਤਾਨ ਦੀ ਜਿਹੜੀ ਲੜਾਈ ਹੋ ਰਹੀ ਆ, ਤਾਂ ਉਹਦੇ ਬਾਰੇ ਪੁੱਛਣ ਲੱਗ ਜਾਂਦੇ ਨੇ। ਫਿਰ ਜਦੋਂ ਉਹਦੇ ਬਾਰੇ ਮਾੜਾ ਮੋਟਾ ਦੱਸੀਦਾ, ਫਿਰ ਇਹ ਆਪ ਦਾ ਦੁੱਖੜਾ ਬਿਆਨ ਕਰਨ ਲੱਗ ਜਾਂਦੇ ਨੇ, ਕਿਉਂਕਿ
Sir, 1 cent.
1 Saint?
1 cent.
1 Saint litre?
1 cent.
ਉਹ ਤੇਰੀ।
1 cent. 1 cent.
12 ਵੱਜਣ ਵਾਲੇ ਨੇ, 2 ਘੰਟੇ ਬਾਅਦ ਬੱਸ ਰੋਕੀ ਆ ਤੇ ਜਦੋਂ ਦੀ ਬੱਸ ਚੱਲੀ ਆ, ਉਦੋਂ ਦੇ ਹੀ ਰਾਹ ਦੇ ਵਿੱਚ ਗੱਡੀਆਂ, ਟਰੱਕ, ਸ਼ਹਿਰ, ਪਿੰਡ ਕੁਛ ਨਾ ਕੁਛ ਆ ਹੀ ਜਾਂਦਾ। ਆਹ ਦੇਖੋ, ਹੁਣ ਵੀ ਤੁਸੀਂ ਦੇਖੋ ਵੀ ਕਿੰਨਾ ਰੌਣਕ ਮੇਲਾ। ਤੇ ਖੁਸ਼ਖਬਰੀ ਤੁਹਾਨੂੰ ਦੇ ਦਈਏ ਇੱਕ ਹੋਰ ਵੀ, ਇੱਕ ਹੋਰ ਨਵੀਂ ਕੰਟਰੀ ਦਾ ਆਪਣਾ ਵੀਜ਼ਾ ਆ ਗਿਆ ਜੀ ਤੇ ਉਸ ਕੰਟਰੀ ਦਾ ਨਾਮ ਹੈਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਪਿਛਲੇ 5-6 ਦਿਨਾਂ ਤੋਂ ਆਪਾਂ ਇਰਾਨ ਘੁੰਮ ਰਹੇ ਹਾਂ। ਇਸ ਟਾਈਮ ਆਪਾਂ ਇਰਾਨ ਦੀ ਰਾਜਧਾਨੀ Tehran ਦੇ ਵਿੱਚ ਸੀ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਇੱਥੇ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਆਪਾਂ ਦਰਸ਼ਨ ਕਰਵਾਏ ਸੀ। ਤੇ ਅੱਜ ਹੈਗਾ ਜੀ ਦਿਨ ਸ਼ੁੱਕਰਵਾਰ, ਸਾਰਾ ਬਾਜ਼ਾਰ, ਸਾਰੀਆਂ ਦੁਕਾਨਾਂ, A to Z ਸਾਰਾ ਕੁਝ ਹੀ ਬੰਦ ਆ। ਸਵੇਰੇ ਹੁਣ ਮੈਂ ਗੁਰਦੁਆਰਾ ਸਾਹਿਬ ਜਾ ਕੇ ਆਇਆ, ਕਿਉਂਕਿ ਸ਼ੁੱਕਰਵਾਰ ਨੂੰ ਗੁਰੂ ਘਰ ਦੇ ਵਿੱਚ ਪ੍ਰੋਗਰਾਮ ਹੁੰਦਾ ਤੇ ਮੈਂ ਹੁਣ ਉੱਥੇ ਮੱਥਾ ਟੇਕ ਆਇਆ। ਹੁਣ ਮੈਂ ਇੰਡੀਅਨ ਰੈਸਟੋਰੈਂਟ ਚੱਲਿਆ ਕੁਝ ਖਾਣ ਪੀਣ ਵਾਸਤੇ। ਵੈਸੇ ਤਾਂ ਪ੍ਰਸ਼ਾਦਾ ਪਾਣੀ ਗੁਰੂ ਘਰ 'ਚ ਵੀ ਹੈਗਾ ਸੀ, ਪਰ ਮੇਰੇ ਕੋਲ ਟਾਈਮ ਬਹੁਤ ਘੱਟ ਸੀ, ਕਿਉਂਕਿ ਕੱਲ੍ਹ ਨੂੰ ਅੱਗੇ ਜਾਣ ਵਾਸਤੇ ਨਾ ਮੈਂ ਟਿਕਟ ਬੁੱਕ ਕਰਾਉਣੀ ਆ। ਆਨਲਾਈਨ ਚੈਟ ਚੂਟ ਕੀਤੀ ਆ ਮੈਂ ਇੱਕ ਦੋ ਕੰਪਨੀਆਂ ਨਾਲ, ਉਹਨਾਂ ਨੇ ਕਿਹਾ ਵੀ ਅੱਜ ਸ਼ੁੱਕਰਵਾਰ ਆ, ਤੁਹਾਨੂੰ ਟਿਕਟ ਨਹੀਂ ਮਿਲਣੀ। ਜੇ ਤੁਸੀਂ ਅੱਜ ਹੀ ਜਾਣਾ ਚਾਹੁੰਦੇ ਹੋ ਜਾਂ ਲੇਟ ਨਾਈਟ ਜਾਣਾ ਚਾਹੁੰਦੇ ਹੋ ਤਾਂ ਤੁਹਾਨੂੰ ਬੱਸ ਦੀ ਟਿਕਟ ਮਿਲ ਜੂਗੀ, ਟ੍ਰੇਨ ਦੀ ਨਹੀਂ ਮਿਲਦੀ। ਫਿਰ ਮੈਂ ਕਿਹਾ ਯਾਰ ਚਲੋ ਬੱਸ ਦੀ ਟਿਕਟ ਲੈਂਦੇ ਆ। ਚਲੋ ਜਿਵੇਂ ਦਾ ਵੀ ਹੋਇਆ ਦੇਖਾਂਗੇ ਮਾਹੌਲ, ਦਿਨ ਬਚਾਉਣ ਦੀ ਕੋਸ਼ਿਸ਼ ਕਰਾਂਗੇ। ਵੈਸੇ ਤਾਂ ਮੈਂ ਅੱਜ ਦੇ ਦਿਨ ਦੇ ਵੀ ਪੈਸੇ ਦੇ ਤੇ ਹੋਟਲ ਦੇ ਵਿੱਚ, ਕਿਉਂਕਿ ਮੈਨੂੰ ਐ ਸੀ ਵੀ ਬਾਅਦ ਦੇ ਵਿੱਚ ਇਹ ਪ੍ਰੋਗਰਾਮ ਕੈਂਸਲ ਹੋ ਗਿਆ, ਬੱਸ ਦੀ ਟਿਕਟ ਨਾ ਮਿਲੀ, ਉਧਰੋਂ ਹੋਟਲ ਦੇ ਵਿੱਚ ਟੂਰਿਸਟ ਬਹੁਤ ਜ਼ਿਆਦਾ ਆਉਂਦਾ ਤੇ ਉਹ ਹੋਟਲ ਵੀ ਫੁੱਲ ਹੋ ਗਿਆ, ਫਿਰ ਥੋੜ੍ਹਾ ਜਿਹਾ ਔਖਾ ਹੋ ਜਾਊਗਾ। ਫਿਰ ਤਾਂ ਕਰਕੇ ਮੈਂ ਪਹਿਲਾਂ ਹੀ ਪੈਸੇ ਦੇ ਆਇਆ ਵੀ ਰਿਸਕ ਨਹੀਂ ਆਪਾਂ ਲੈਂਦੇ। ਕੱਲ੍ਹ ਵੀ ਆਪਾਂ ਇਸੇ ਪੁਲ ਦੇ ਉੱਤੋਂ ਦੀ ਲੰਘੇ ਸੀ, ਕਿੱਡੀ ਸੋਹਣੀ ਸੜਕ ਲੱਗ ਰਹੀ ਆ। ਆਹ ਦੇਖੋ, ਗੱਡੀਆਂ ਗੁੱਡੀਆਂ ਫੁੱਲ ਚੱਲਦੀਆਂ, ਲੋਕ ਉਰਾਂ ਪਰਾਂ ਜਾਂਦੇ ਨੇ, ਪਰ ਦੁਕਾਨਾਂ ਦਕੂਨਾਂ ਨਹੀਂ ਖੋਲ੍ਹਦੇ ਯਾਰ। ਰੈਸਟੋਰੈਂਟ ਮੈਂ ਦੇਖ ਲਿਆ ਸੀ ਇੰਡੀਅਨ, ਉਹ ਖੁੱਲ੍ਹਾ, ਜੇ ਉਹ ਵੀ ਬੰਦ ਹੁੰਦਾ ਫਿਰ ਹੋਰ ਪੰਗਾ ਪੈ ਜਾਂਦਾ। ਜਿਵੇਂ ਦੀ ਬਿਲਡਿੰਗ ਤੁਸੀਂ ਆਹ ਦੇਖ ਰਹੇ ਹੋ ਨਾ, ਇਧਰਲੇ ਪਾਸੇ ਬਾਹਲਾ ਪ੍ਰਭਾਵ ਆ ਇਹਨਾਂ ਬਿਲਡਿੰਗਾਂ ਦਾ। ਪਿਛਲੇ ਤਿੰਨੇ ਚਾਰੇ ਦੇਸ਼ਾਂ ਦੇ ਵਿੱਚ ਅਫਗਾਨਿਸਤਾਨ ਨੂੰ ਛੱਡ ਕੇ ਆਪਾਂ ਐਵੇਂ ਦੀਆਂ ਬਿਲਡਿੰਗਾਂ ਦੇਖੀਆਂ ਨੇ। ਇਹ ਇਹਨਾਂ ਦੇ ਮਦਰਸੇ ਨੇ ਜਿੱਥੇ ਇਹ ਇਸਲਾਮ ਦੀ ਪੜ੍ਹਾਈ ਕਰਾਉਂਦੇ ਨੇ। ਕਈ ਵਾਰ ਇਹ ਹੁੰਦਾ ਵੀ ਪੁਰਾਣੇ ਮਦਰਸੇ ਹੁੰਦੇ ਨੇ, ਪੜ੍ਹਾਈ ਬੰਦ ਹੋ ਗਈ ਹੁੰਦੀ ਆ, ਤੇ ਕਈ ਵਾਰ ਹੁੰਦਾ ਕਿ ਹਜੇ ਵੀ ਚੱਲ ਰਹੇ ਨੇ।
ਜਦੋਂ ਅਫਗਾਨਿਸਤਾਨ ਘੁੰਮ ਰਹੇ ਸੀ ਨਾ, ਬਾਰ-ਬਾਰ ਪਾਸਪੋਰਟ ਚੈੱਕ ਕਰਵਾ ਕਰਵਾ ਕੇ ਥੱਕੇ ਪਏ ਸੀ। ਇੱਥੇ ਮੈਨੂੰ ਪਾਸਪੋਰਟ ਆਪ ਚੈੱਕ ਕਰਨਾ ਪੈਂਦਾ ਵੀ ਮੇਰੇ ਕੋਲ ਹੈਗਾ ਵੀ ਆ ਪਾਸਪੋਰਟ ਕਿ ਨਾ। ਇੱਥੇ ਨਾ ਮੈਂ ਪੁਲਿਸ ਦੇਖੀ ਆ, ਉਹ ਮਸ਼ਹਦ 'ਚ ਜ਼ਰੂਰ ਦੇਖੀ ਸੀ, ਕਿਉਂਕਿ ਉਹ ਥੋੜ੍ਹਾ ਜਿਹਾ ਸੈਂਸਿਟਿਵ ਏਰੀਆ ਸੀ, ਇਹਨਾਂ ਦਾ ਧਾਰਮਿਕ ਥਾਂ ਸੀ, ਬਹੁਤ ਜ਼ਿਆਦਾ ਉੱਥੇ ਟੂਰਿਸਟ ਆਉਂਦਾ ਸੀ। ਇੱਥੇ ਮੈਨੂੰ ਤੇ ਅੱਜ ਮੇਰਾ ਤੀਜਾ ਦਿਨ ਆ ਤੇ ਮੈਂ ਇੱਥੇ ਪੁਲਿਸ ਨਹੀਂ ਦੇਖੀ ਜਮਾਂ ਵੀ, ਨਾ ਕੋਈ ਟ੍ਰੈਫਿਕ ਪੁਲਿਸ ਦੇਖੀ ਆ ਨਾ ਵੈਸੇ। ਵੈਸੇ ਓਵਰਆਲ ਜਿੰਨਾ ਕੁ ਹੁਣ ਮੇਰਾ ਖਰਚਾ ਹੋਇਆ ਇਰਾਨ ਦੇ ਵਿੱਚ, ਉਹਦੇ ਅਕੋਰਡਿੰਗ ਮੈਨੂੰ ਇਹ ਲੱਗਦਾ ਵੀ ਇਰਾਨ ਸਸਤਾ। ਇੱਥੇ ਟੈਕਸੀਆਂ ਵੀ ਸਸਤੀਆਂ ਨੇ ਜੇ ਤੁਸੀਂ ਐਪਲੀਕੇਸ਼ਨ ਦੇ ਥਰੂ ਕਰਵਾਓਗੇ, ਤੇ ਬੱਸ ਸਰਵਿਸ ਵੀ ਸਸਤੀ ਆ, ਟ੍ਰੇਨ ਵੀ, ਤੇ ਜੇ ਅੰਦਰੋਂ ਅੰਦਰ ਤੁਸੀਂ ਡੋਮੈਸਟਿਕ ਫਲਾਈਟਾਂ ਲੈਣੀਆਂ ਨੇ ਉਹ ਵੀ ਸਸਤੀਆਂ ਨੇ। ਪਰ ਜਿਹੜਾ ਆਪਣਾ ਹੋਟਲ ਲਿਆ ਹੋਇਆ, ਆਪਾਂ ਹੋਸਟਲ ਲਿਆ ਹੋਇਆ, ਉਹ ਥੋੜ੍ਹਾ ਜਿਹਾ ਮਹਿੰਗਾ ਆਪਾਂ ਨੂੰ ਉਹ ਪਿਆ 1200-1300 ਰੁਪਏ ਦਾ ਇੱਕ ਰਾਤ ਵਾਸਤੇ, ਤੇ ਸਿੰਗਲ ਬੈੱਡ ਮਿਲਿਆ। ਇੱਥੇ ਹੋਟਲ ਹੋਰ ਵੀ ਹੈਗੇ ਨੇ, ਪਰ ਗੱਲ ਇਹ ਆ ਵੀ ਇੰਟਰਨੈਟ ਦਾ ਇਸ਼ੂ ਹੈ ਇੱਥੇ। ਹੁਣ ਮਸ਼ਹਦ ਦੇ ਵਿੱਚ ਆਪਾਂ ਨੂੰ 1000 ਰੁਪਏ ਦਾ ਹੋਟਲ ਮਿਲ ਗਿਆ ਸੀ, ਮੇਰਾ ਪਰਸਨਲ ਰੂਮ ਸੀ ਉਹ, ਬਾਥਰੂਮ ਬੂਥਰੂਮ ਅਟੈਚ ਸੀ, ਉਹ 1000 ਰੁਪਏ ਦਾ ਮਿਲ ਗਿਆ ਸੀ, ਪਰ ਉੱਥੇ ਇੰਟਰਨੈਟ ਨਹੀਂ ਸੀ। ਇੱਥੇ ਇੰਟਰਨੈਟ ਦੀ ਸਪੀਡ ਬਹੁਤ ਤਕੜੀ ਆ, ਮਿੰਟੋ ਮਿੰਟ ਵੀਡੀਓ ਅਪਲੋਡ ਹੋ ਜਾਂਦੀ ਆ। ਬਾਈ ਜੈਮਲ ਸਿੰਘ ਜਿਹੜੇ ਕਿ ਉੱਥੇ ਕੀਰਤਨੀਏ ਨੇ ਗੁਰੂ ਘਰ ਦੇ ਵਿੱਚ, ਉਹਨਾਂ ਦਾ ਹੁਣੇ ਮੈਨੂੰ ਫੋਨ ਆਇਆ, ਕਹਿੰਦੇ ਪ੍ਰਸ਼ਾਦਾ ਛਕ ਕੇ ਜਾਣਾ ਸੀ, ਪਰ ਪ੍ਰਸ਼ਾਦਾ ਲੰਗਰ ਚੱਲਣ ਦੇ ਵਿੱਚ ਹਜੇ ਬਹੁਤ ਟਾਈਮ ਪਿਆ ਸੀ। ਮੈਂ ਕਿਹਾ ਚੱਲ ਇੰਨੇ ਇੱਥੇ ਛਕ ਲੈਂਦੇ ਆ ਤੇ ਬਾਅਦ ਦੇ ਵਿੱਚ ਟਾਈਮ ਲੱਗੂਗਾ ਦੁਬਾਰੇ ਤਾਂ ਜਾ ਵੜਾਂਗੇ। ਹੁਣ ਇਹ ਨਾ ਬੰਦ ਹੋਵੇ ਯਾਰ, ਅੱਜ ਸ਼ੁੱਕਰਵਾਰ ਆ, ਇੰਟਰਨੈਟ ਤੇ ਤਾਂ ਦਿਖਾਈ ਜਾਂਦਾ ਵੀ ਖੁੱਲ੍ਹਾ, ਨਹੀਂ ਤਾਂ ਫਿਰ ਗੁਰੂ ਘਰ ਹੀ ਮੁੜਨਾ ਪੈਣਾ। ਰੈਸਟੋਰੈਂਟ ਖੁੱਲ੍ਹਾ ਭਾਈ। ਹੈਲੋ। ਵੈਜੀਟੇਬਲ ਰਾਈਸ ਦੇ ਨਾਲ ਦਹੀਂ ਖਾ ਕੇ ਮੈਂ ਆ ਗਿਆ, ਕਿਉਂਕਿ ਰੋਟੀ ਖਾਣ ਦੀ ਮੇਰੀ ਸਲਾਹ ਤਾਂ ਹੁੰਦੀ ਹੈ ਯਾਰ, ਚਾਹੇ ਇੰਡੀਅਨ ਰੈਸਟੋਰੈਂਟ ਹੀ ਆ, ਪਰ ਇਹਨਾਂ ਨੂੰ ਰੋਟੀ ਬਣਾਉਣੀ ਨਹੀਂ ਆਉਂਦੀ। ਮੈਂ ਦੋ ਤਿੰਨ ਵਾਰੀ ਟਰਾਈ ਕਰ ਲਿਆ, ਪਰ ਇਹਨਾਂ ਤੋਂ ਰੋਟੀ ਵਾਲੀ ਗੱਲ ਉਹ ਬਣੀ ਨਹੀਂ ਹੈਗੀ, ਕਰੜੀ ਜਿਹੀ ਬਣਾ ਦਿੰਦੇ ਨੇ ਬਾਹਲੀ, ਜਿਵੇਂ ਪਾਪੜ ਜਿਹਾ ਹੁੰਦਾ। ਤਾਂ ਕਰਕੇ ਫਿਰ ਮੈਂ ਅੱਜ ਰੋਟੀ ਵਾਲਾ ਪੰਗਾ ਲਿਆ ਨਹੀਂ। ਤੇ ਬਾਕੀ ਮੈਨੂੰ ਹਰੇਕ ਜਿੰਨੇ ਵੀ ਪੰਜਾਬੀ ਇੱਥੇ ਬੰਦੇ ਮਿਲੇ ਨੇ, ਸਾਰਿਆਂ ਨੇ ਵਾਰੀ-ਵਾਰੀ ਇਹੀ ਕਿਹਾ, ਭਾਈ ਆਪਦਾ ਕੈਮਰਾ ਤੇ ਫੋਨ ਬਚਾ ਕੇ ਰੱਖੀਂ, ਮਿੰਟੋ ਮਿੰਟ ਖੋਹ ਕੇ ਲੈ ਜਾਣਗੇ। ਸੜਕਾਂ ਹੀ ਪਾਰ ਕਰਨੀਆਂ ਇੱਥੇ ਬਹੁਤ ਔਖੀਆਂ ਨੇ, ਭੱਜ ਕੇ ਕਰਨੀਆਂ ਪੈਂਦੀਆਂ ਨੇ, ਰੋਕਦੇ ਰੂਕਦੇ ਨਹੀਂ ਹੈਗੇ ਇੱਥੇ। ਇੰਡੀਆ ਉਂਡੀਆ ਤਾਂ ਹਰੇਕ ਹੀ ਕਹਿ ਜਾਂਦਾ। ਇੱਥੇ ਨਾ ਹਰੇਕ ਘਰ ਦੇ ਬਾਹਰ ਨਾ ਕੈਮਰਾ ਲੱਗਿਆ ਹੁੰਦਾ, ਬੈਲ ਵਾਲਾ ਸਿਸਟਮ ਨਹੀਂ ਹੁੰਦਾ ਵੀ ਤੁਸੀਂ ਇੱਥੋਂ ਬੈਲ ਮਾਰੋਗੇ ਤਾਂ ਜਿਹੜਾ ਅੰਦਰ ਬੰਦਾ ਬੈਠਾ ਉਹਦੇ ਕੋਲ ਤੁਹਾਡੀ ਫੋਟੋ ਜਾਊਗੀ, ਤਾਂ ਉਵੇਂ ਦਾ ਸਿਸਟਮ ਹਰੇਕ ਘਰ ਦੇ ਬਾਹਰ ਲੱਗਿਆ ਹੋਇਆ। ਗੁਰੂ ਘਰ ਮੈਂ ਗਿਆ ਤਾਂ ਗੁਰੂ ਘਰ ਵੀ ਉਹੀ ਸਿਸਟਮ ਸੀ, ਜਿਵੇਂ ਆਹ ਵਾਲਾ।
ਇੱਥੇ ਬਟਨ ਦੱਬਾਂਗੇ ਤੇ ਤੁਹਾਡੀ ਫੋਟੋ ਅੰਦਰ ਜਾਊਗੀ, ਬੈਲ ਵੱਜੂਗੀ। ਬਾਕੀ ਇਰਾਨ ਦੇ ਵਿੱਚ ਇੰਨਾ ਸਵਾਦ ਨਹੀਂ ਆਇਆ ਜਿੰਨਾ ਅਫਗਾਨਿਸਤਾਨ ਸੀ। ਇਰਾਨ ਠੀਕ ਆ, ਵਧੀਆ ਸਾਫ ਸੁਥਰਾ ਦੇਸ਼ ਆ, ਹਨਾ। ਮਸ਼ਹਦ ਸੀ ਜਿਹੜਾ, ਉਹ ਵਧੀਆ ਚੀਜ਼ ਸੀ, ਉਹ ਦੇਖਣ ਵਾਲੀ ਸੀ। Tehran ਦੇ ਵਿੱਚ ਓਡੀ ਗੱਲਬਾਤ ਹੈ ਨਹੀਂ। ਤੇ ਇੱਕ ਦੋ ਥਾਵਾਂ ਹੋਰ ਵੀ ਸੀ ਦੇਖਣ ਵਾਲੀਆਂ, ਪਰ ਵੀਜ਼ਾ ਆਪਾਂ ਨੂੰ ਬਹੁਤ ਥੋੜ੍ਹੇ ਟਾਈਮ ਵਾਸਤੇ ਮਿਲਿਆ ਤੇ ਫਿਰ ਮੈਂ ਉਹ ਥਾਵਾਂ ਤੇ ਜੇ ਜਾਊਂਗਾ ਤਾਂ ਫਿਰ ਭੱਜ ਨੱਠ ਬਾਹਲੀ ਹੋ ਜੂਗੀ। ਤੇ ਖੁਸ਼ਖਬਰੀ ਤੁਹਾਨੂੰ ਦੇ ਦਈਏ ਇੱਕ ਹੋਰ ਵੀ, ਇੱਕ ਹੋਰ ਨਵੀਂ ਕੰਟਰੀ ਦਾ ਆਪਣਾ ਵੀਜ਼ਾ ਆ ਗਿਆ ਜੀ। ਤੇ ਉਸ ਕੰਟਰੀ ਦਾ ਨਾਮ ਹੈਗਾ ਜੀ ਅਜ਼ਰਬਾਈਜਾਨ। ਦੇਖੋ, ਘਰੋਂ ਮੈਂ ਇੱਕ ਵੀਜ਼ਾ ਲੈ ਕੇ ਤੁਰਿਆ ਸੀ, ਮੈਂ ਕਿਹਾ ਵੀ ਜਿੱਥੇ ਜਿਵੇਂ ਦਾ ਆਪਾਂ ਨੂੰ ਵੀਜ਼ਾ ਮਿਲੀ ਜਾਊਗਾ, ਆਪਾਂ ਉਵੇਂ ਉਵੇਂ ਕ੍ਰਾਸ ਕਰੀ ਜਾਵਾਂਗੇ। ਤੇ ਹੁਣ ਮੈਨੂੰ ਮੇਲ ਆ ਗਈ ਅਜ਼ਰਬਾਈਜਾਨ ਦੀ। ਤੇ ਇੱਥੋਂ ਬਾਰਡਰ ਹੈਗਾ 2 ਦਿਨਾਂ ਦਾ ਰਾਹ, ਤਾਂ ਹੌਲੀ ਹੌਲੀ ਆਪਾਂ ਬਾਰਡਰ ਵਾਲੇ ਪਾਸੇ ਨੂੰ ਜਾਵਾਂਗੇ। ਤੇ ਜਿੱਧਰ ਨੂੰ ਆਪਾਂ ਬਾਰਡਰ ਵਾਲੇ ਪਾਸੇ ਨੂੰ ਕੋਈ ਥਾਂ ਪੈਂਦੀ ਹੋਊਗੀ ਘੁੰਮਣ ਵਾਲੀ, ਆਪਾਂ ਉਹ ਘੁੰਮਾਂਗੇ ਹੁਣ। ਦਿਨੇ ਤਾਂ ਬਾਜ਼ਾਰ ਜਿਹਾ ਬੰਦ ਸੀ, ਸ਼ੁੱਕਰਵਾਰ ਨੂੰ ਸ਼ਾਮ ਨੂੰ ਬਾਜ਼ਾਰ ਵਧੀਆ ਖੁੱਲ੍ਹ ਖੱਲ੍ਹ ਗਿਆ। ਆਹ ਸਾਹਮਣੇ ATM ਵੀ ਹੈਗਾ ਯਾਰ, ਮੈਨੂੰ ਪਤਾ ਵੀ ਇੱਥੇ ATM ਆਪਣੇ ਚੱਲਦੇ ਨਹੀਂ। ਮੈਂ ਆਪਦੇ ਵਾਲਾ ATM ਚਲਾ ਕੇ ਇੱਥੇ ਚੈੱਕ ਵੀ ਕਰ ਸਕਦਾ ਸੀ, ਪਰ ਮੈਨੂੰ ਡਰ ਆ ਯਾਰ ਵੀ ATM ਫਸ ਫੁਸ ਨਾ ਜਾਵੇ ਵਿੱਚ। ਤੇ ਗੱਲ ਐ ਆ ਵੀ ਇੰਨਾ ਤਾਂ ਮੈਨੂੰ ਕਨਫਰਮ ਆ ਇੱਥੇ ATM ਨਹੀਂ ਚੱਲਦੇ, ਪਰ ਜੇ ਆਪਣਾ ATM ਵਿੱਚ ਫਸ ਗਿਆ ਫਿਰ ਔਖਾ ਹੋ ਜਾਊਗਾ। ਮੈਨੂੰ ਐ ਹੁੰਦਾ ਵੀ ਚਲ ਆਪਾਂ ਆਪ ਦਾ ਐਕਸਪੀਰੀਅੰਸ ਕਰਕੇ ਦੱਸੀਏ। ਇੱਥੇ ਜੇ ਮੈਂ ਐਕਸਪੀਰੀਅੰਸ ਕੀਤਾ, ਐ ਨਹੀਂ ਪਤਾ ਲੈਣੇ ਦੇ ਦੇਣੇ ਪੈ ਜਾਣ। ਦਿਨੇ ਤਾਂ ਪੂਰੀ ਸੁੰਨ ਸਰਾਂ ਜਿਹੀ ਪਈ ਸੀ ਸੜਕਾਂ ਤੇ, ਹੁਣ ਤਾਂ ਲੋਕ ਉਤਰ ਆਏ। ਤੇ ਅੱਜ ਸ਼ੁੱਕਰਵਾਰ ਦੀ ਸ਼ਾਮ ਨੂੰ ਲੋਕ ਸੜਕਾਂ ਤੇ ਆ ਜਾਂਦੇ ਨੇ, ਦੁਕਾਨਾਂ ਵੀ ਹੌਲੀ ਹੌਲੀ ਖੁੱਲ੍ਹਣ ਲੱਗ ਗਈਆਂ। ਇਹਨਾਂ ਨੂੰ ਹੁੰਦਾ ਵੀ ਚੱਲ 2-4 ਘੰਟੇ ਆਖਰੀ ਦੇ ਦੁਕਾਨਾਂ ਦਕੂਨਾਂ ਖੋਲ੍ਹ ਲਈਏ। ਤੇ ਅੱਜ ਇਹਨਾਂ ਦੇ ਕੋਈ ਅੱਠਵੇਂ ਗੁਰੂ ਦਾ ਕਹਿੰਦੇ ਮਾਰਚ ਵੀ ਨਿਕਲਣਾ। ਜਦੋਂ ਮੈਂ ਸਵੇਰੇ ਰੈਸਟੋਰੈਂਟ ਦੇ ਵਿੱਚ ਰੋਟੀ ਖਾਣ ਗਿਆ, ਇੰਡੀਅਨ ਰੈਸਟੋਰੈਂਟ ਦੇ ਵਿੱਚ, ਉੱਥੇ ਮੈਨੂੰ ਦੱਸਿਆ ਸੀ, ਕਹਿੰਦੇ ਬਹੁਤ ਵੱਡਾ ਮਾਰਚ ਹੋਣਾ ਤੇ ਸੜਕਾਂ ਤੇ ਲੋਕ ਜਾਣਗੇ, ਕੋਈ ਤਿਆਰੀ ਕਰਦੇ ਹੋਣੇ ਜਾਂ ਪ੍ਰੋਗਰਾਮ ਹੋਣਾ ਕੋਈ। ਪਰ ਆਪਣੇ ਕੋਲ ਯਾਰ ਓਨਾ ਟਾਈਮ ਜਿਹਾ ਨਹੀਂ ਹੈਗਾ, ਆਪਾਂ ਬੱਸ ਸਟੈਂਡ ਜਾਣਾ, ਇੱਥੋਂ ਬੱਸ ਫੜਨੀ ਆ ਗਾਹਾਂ ਜਾਣ ਵਾਸਤੇ। ਤੇ ਬੱਸ ਦੀ ਮੈਂ ਟਿਕਟ ਹਜੇ ਬੁੱਕ ਤਾਂ ਨਹੀਂ ਕਰਵਾਈ, ਪਰ ਮੈਨੂੰ ਐ ਵੀ ਉੱਥੇ ਐਟ ਅ ਟਾਈਮ ਆਪਾਂ ਨੂੰ ਮਿਲ ਜੂਗੀ। ਜਦੋਂ ਕਿਸੇ ਦੇਸ਼ 'ਚ ਘੁੰਮਣ ਆਉਣੇ ਆ ਨਾ, ਤਾਂ ਉੱਥੇ ਸਾਰਿਆਂ ਤੋਂ ਔਖਾ ਕੰਮ ਹੁੰਦਾ ਯਾਰ ਟ੍ਰੇਨ ਦੀਆਂ ਟਿਕਟਾਂ ਪਤਾ ਕਰਨੀਆਂ, ਬੱਸ ਦੀਆਂ ਟਿਕਟਾਂ ਪਤਾ ਕਰਨੀਆਂ ਤੇ ਟੈਕਸੀਆਂ ਲੈਣੀਆਂ। ਜਦੋਂ ਕਿਸੇ ਸ਼ਹਿਰ 'ਚ ਪਹੁੰਚ ਗਏ, ਉੱਥੇ ਹੋਟਲ ਲੈ ਲਿਆ, ਉਦੋਂ ਬਾਅਦ ਉੱਥੇ ਘੁੰਮਣ ਫਿਰਨ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ। ਬਸ ਇੱਕ ਥਾਂ ਤੋਂ ਦੂਜੀ ਥਾਂ ਤੇ ਜਦੋਂ ਬੱਸ ਲੈ ਕੇ ਜਾਣਾ ਜਾਂ ਟ੍ਰੇਨ ਲੈ ਕੇ ਜਾਣੀ ਆ, ਉਦੋਂ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਆ। ਸ਼ਾਮ ਦਾ 7:30 ਵਜੇ ਦਾ ਟਾਈਮ ਹੋ ਗਿਆ ਤੇ ਅੱਜ ਮੈਂ ਪਹਿਲੀ ਵਾਰੀ ਟੈਕਸੀ ਬੁੱਕ ਕੀਤੀ ਆ। ਹੁਣ ਟੈਕਸੀ ਦਾ ਨੰਬਰ ਤਾਂ ਮੈਨੂੰ ਪਤਾ ਨਹੀਂ ਹੈਗਾ ਕਿ ਕਿੰਨਾ, ਕਿਉਂਕਿ ਇਹਨਾਂ ਦੀ ਫਾਰਸੀ ਭਾਸ਼ਾ ਦੇ ਵਿੱਚ ਲਿਖਿਆ ਹੋਇਆ। ਮੈਂ ਬਸ ਮੈਚ ਕਰਕੇ ਦੇਖ ਲੂੰਗਾ। ਜੇ ਆਪਾਂ ਚੱਲੇ ਆਂ ਜੀ ਇੱਥੋਂ ਬੱਸ ਟਰਮੀਨਲ। ਸ਼ਾਮ ਨੂੰ ਬਹੁਤ ਇਕੱਠ ਹੋ ਗਿਆ ਯਾਰ। ਅੱਜ ਮੈਂ ਕਹੀ ਜਾਂਦਾ ਸੀ ਨਾ ਤੁਹਾਨੂੰ ਵੀ ਇੱਥੇ ਇਹਨਾਂ ਦਾ ਕੋਈ ਪ੍ਰੋਗਰਾਮ ਆ, ਸਾਰੇ ਲੋਕ ਇਹ ਉੱਧਰ ਨੂੰ ਚੱਲੇ ਨੇ ਤੇ ਵਨ ਵੇ ਹੀ ਆ ਇਹ ਸਾਰਾ।
ਇਸ ਟਾਈਮ ਮੈਂ ਟੈਕਸੀ ਦੇ ਵਿੱਚ ਬੈਠਾ। ਜਦੋਂ ਦਾ ਮੈਂ ਇਰਾਨ ਘੁੰਮਣ ਲੱਗਿਆ ਤਾਂ ਪਹਿਲੀ ਵਾਰੀ ਮੈਂ ਆਪ ਟੈਕਸੀ ਬੁੱਕ ਕੀਤੀ ਹੈ, ਕਿਉਂਕਿ ਯਾਰ ਇੱਥੇ ਨਾ ਇਹਨਾਂ ਦੀ ਟੈਕਸੀ ਵੀ ਫਾਰਸੀ ਭਾਸ਼ਾ ਦੇ ਵਿੱਚ ਆਉਂਦੀ ਆ ਤੇ ਸਹੀ ਲੋਕੇਸ਼ਨ ਚੱਕਦੀ ਨਹੀਂ ਹੈਗੀ। ਮੈਂ ਫਾਰਸੀ ਭਾਸ਼ਾ ਨੂੰ ਟਰਾਂਸਲੇਟ ਕਰਕੇ ਇੰਗਲਿਸ਼ ਤੋਂ, ਫਿਰ ਲੋਕੇਸ਼ਨ ਭਰ ਕੇ ਤੇ ਆਈਡੀਆ ਦੇ ਨਾਲ ਮੈਂ ਬੁੱਕ ਕਰਤੀ, ਪਰ ਮੈਨੂੰ ਲੱਗਦਾ ਵੀ ਲਗਭਗ ਸਹੀ ਬੁੱਕ ਹੋ ਗਈ। ਤੇ ਇੱਧਰਲੇ ਪਾਸੇ ਸਾਡੇ ਨਾਲ ਬਾਈ ਬੈਠੇ ਨੇ। What's your name?
My name is Mahmoud.
Mahmood.
Mahmoud.
ਹਾਂ, ਬਾਈ ਦਾ ਨਾਮ ਹੈ ਮਹਿਮੂਦ। ਤੇ ਕਹਿੰਦੇ ਕਿੱਥੋਂ ਆਏ ਤੁਸੀਂ? ਮੈਂ ਕਿਹਾ ਜੀ ਇੰਡੀਆ ਤੋਂ। So you know about Taj Mahal?
Yes.
ਹਾਂ, ਤੇ ਬਾਈ ਹੋਰੇ ਸਾਨੂੰ ਹੁਣ ਬੱਸ ਟਰਮੀਨਲ ਛੱਡ ਕੇ ਆ ਰਹੇ ਨੇ, ਉੱਥੋਂ ਆਪਾਂ ਨੂੰ ਬੱਸਾਂ ਮਿਲਣਗੀਆਂ। ਹੁਣ ਮੈਨੂੰ ਕੋਈ ਆਈਡੀਆ ਨਹੀਂ ਬੱਸ ਮਿਲੂਗੀ ਕਿ ਰਾਤ ਨੂੰ ਨਾ ਮਿਲੂਗੀ। ਜੇ ਮਿਲ ਗਈ ਤਾਂ ਬੱਸ ਬਹਿ ਜਾਂਗੇ, ਜੇ ਨਹੀਂ ਮਿਲੇ ਤਾਂ ਬੱਸ ਅੱਡੇ ਤੇ ਆਪਾਂ ਸੌਂ ਜਾਂਗੇ, ਕਿਉਂਕਿ ਮੈਨੂੰ ਪਤਾ ਵੀ ਜੇ ਮੈਂ ਸਵੇਰੇ ਬੱਸ ਲਈ ਤਾਂ ਸਵੇਰੇ ਮੈਂ 10-11 ਵਜੇ ਤੋਂ ਪਹਿਲਾਂ ਫੇਰ ਨਹੀਂ ਨਿਕਲਣਾ, ਕਿਉਂਕਿ ਹੋਟਲ 'ਚ ਵਧੀਆ ਏਸੀ ਊਸੀ ਲੱਗੇ ਹੋਏ ਨੇ। ਤੇ ਮੈਨੂੰ ਲੱਗਦਾ ਵੀ ਆਸ ਆ, ਮੈਂ ਵੈਬਸਾਈਟ ਆਨਲਾਈਨ ਤੇ ਉਹਨਾਂ ਨਾਲ ਗੱਲ-ਗੁੱਲ ਕੀਤੀ ਆ, WhatsApp ਤੇ ਚੈਟ ਕੀਤੀ ਆ ਕੰਪਨੀ ਵਾਲਿਆਂ ਨਾਲ ਜਿਹੜੇ ਟਿਕਟਾਂ ਬੁੱਕ ਕਰਦੇ ਨੇ। ਉਹ ਕਹਿੰਦੇ ਵੀ ਰਾਤ ਨੂੰ 12 ਵਜੇ ਤੱਕ ਤੁਹਾਨੂੰ ਬੱਸਾਂ ਮਿਲ ਸਕਦੀਆਂ ਨੇ, ਚੱਲਦੀਆਂ ਨੇ, ਮਤਲਬ ਟਿਕਟ ਮਿਲੂਗੀ ਕਿ ਨਾ ਮਿਲੂਗੀ ਇਹ ਮੈਨੂੰ ਕੋਈ ਨਹੀਂ ਪਤਾ, ਪਰ 7:30 ਵਜੇ ਮੈਂ ਨਿਕਲ ਗਿਆ, ਇੰਡੀਆ ਦੇ ਹਿਸਾਬ ਨਾਲ 9:30 ਵਜੇ। Today is very rush, very crowd. What is? <laughs> ਕਰੂਗਾ ਕੋਈ ਬਾਈ ਕਾਲਾ ਜਾਦੂ। ਲੱਭ ਨਹੀਂ ਰਹੀ ਕਹਾਣੀ। ਹਾਂ, ਗੂਗਲ ਟਰਾਂਸਲੇਟ। ਜਦੋਂ ਵੀ ਕੋਈ ਸਾਨੂੰ ਪੁੱਛਦਾ ਵੀ ਕਿੱਥੋਂ ਆਏ ਹੋ, ਮੈਂ ਕਿਹਾ ਇੰਡੀਆ ਤੋਂ ਆਏ ਆ, ਤਾਂ ਸਾਰਿਆਂ ਤੋਂ ਪਹਿਲਾਂ ਇੰਡੀਆ ਤੇ ਪਾਕਿਸਤਾਨ ਦੀ ਜਿਹੜੀ ਲੜਾਈ ਹੋ ਰਹੀ ਆ ਤਾਂ ਉਹਦੇ ਬਾਰੇ ਪੁੱਛਣ ਲੱਗ ਜਾਂਦੇ ਨੇ। ਫਿਰ ਜਦੋਂ ਉਹਦੇ ਬਾਰੇ ਮਾੜਾ ਮੋਟਾ ਦੱਸੀਦਾ, ਫਿਰ ਇਹ ਆਪ ਦਾ ਦੁੱਖੜਾ ਬਿਆਨ ਕਰਨ ਲੱਗ ਜਾਂਦੇ ਨੇ, ਕਿਉਂਕਿ ਇਹਨਾਂ ਦੀ ਵੀ ਲੜਾਈ ਚੱਲ ਰਹੀ ਆ, ਹਨਾ। ਤੇ ਇੱਥੇ ਵੀ ਇਹਨਾਂ ਨੂੰ ਇਹ ਚੀਜ਼ਾਂ, ਜਿੱਥੇ ਦੇਖੋ ਲੜਾਈ ਬਹੁਤ ਸਾਲਾਂ ਤੋਂ ਲੱਗੀ ਹੋਈ ਆ ਨਾ, ਉਹਨਾਂ ਵਾਸਤੇ ਇਹ ਚੀਜ਼ਾਂ ਨਾਰਮਲ ਨੇ, ਉਹਨਾਂ ਨੂੰ ਕੋਈ ਖਾਸ ਵੱਡੀ ਗੱਲ ਨਹੀਂ ਲੱਗਦੀ। ਹੁਣ ਆਪਾਂ ਅਫਗਾਨਿਸਤਾਨ ਮੂਹਰੇ ਕੀ ਜੰਗ ਦੀ ਗੱਲ ਕਰਾਂਗੇ, ਜਿਨ੍ਹਾਂ ਨੇ 50-60 ਸਾਲ ਜੰਗ ਆਪਦੇ ਸਿਰ ਤੇ ਹੰਢਾਈ ਆ, ਹਨਾ। ਤਾਂ ਇਹ ਲੋਕਾਂ ਕੋਲ ਜਦੋਂ ਗੱਲ ਕਰਦੇ ਆ ਤਾਂ ਇਹ ਮੈਨੂੰ ਪੁੱਛਦੇ ਨੇ, ਉਹ ਕਹਿੰਦੇ ਨੇ ਠੀਕ ਆ, ਨਾਰਮਲ ਆ, ਕੋਈ ਗੱਲ ਨਹੀਂ, ਕਹਿੰਦਾ ਆਪੇ ਹਟ ਜਾਣਗੇ। ਇਹ ਲੋਕ ਐਂ ਕਹਿੰਦੇ ਨੇ, ਕਿਉਂਕਿ ਦਸੰਬਰ, ਹੁਣ ਮਈ ਚੱਲ ਰਿਹਾ, ਤਾਂ ਦਸੰਬਰ ਦੇ ਵਿੱਚ ਵੀ Tehran ਦੇ ਵਿੱਚ ਬੰਬ ਸਿੱਟਿਆ ਗਿਆ ਸੀ ਉਹ ਕੰਟਰੀ ਵੱਲੋਂ ਜਿਨ੍ਹਾਂ ਨਾਲ ਇਹਨਾਂ ਦੀ ਲੜਾਈ ਚੱਲ ਰਹੀ ਆ। ਤਾਂ ਇਹਨਾਂ ਲੋਕਾਂ ਨੂੰ ਹੁਣ ਲੱਗਣੋਂ ਹਟ ਗਿਆ, ਕਹਿੰਦਾ ਦੇਖੀ ਜਾਊ, ਜੋ ਹੋਊਗਾ ਹੋਊਗਾ, ਕਿਉਂਕਿ ਹੁਣ ਆਪਦਾ ਮੁਲਕ ਛੱਡ ਕੇ ਜਾਣਗੇ ਕਿੱਥੇ? ਕਿਉਂਕਿ ਵਾਰ ਦੇ ਵਿੱਚ ਕਿਹੜਾ ਦੇਖਿਆ ਜਾਂਦਾ ਵੀ ਕਿੱਥੇ ਬੰਬ ਸਿੱਟ ਰਹੇ ਨੇ, ਕਿੱਥੇ ਨਹੀਂ। ਪਰ ਜ਼ਿਆਦਾਤਰ ਜਿਹੜੇ ਮਿਲਟਰੀ ਦੇ ਬੇਸ ਕੈਂਪ ਹੁੰਦੇ ਨੇ ਜਾਂ ਕੋਈ ਏਅਰ ਫੋਰਸ ਦੇ ਸਟੇਸ਼ਨ ਹੁੰਦੇ ਨੇ ਜਾਂ ਏਅਰਪੋਰਟ ਹੁੰਦੇ ਨੇ, ਉੱਥੇ ਕਾਰਵਾਈਆਂ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਸਿਵਲੀਅਨ ਬੰਦੇ ਜਦੋਂ ਮਰਨ ਲੱਗ ਜਾਣ ਜੰਗ ਤੇ, ਉਹ ਫਿਰ ਲਾਸਟ ਸਟੇਜ ਆ ਜਾਂਦੀ ਹੈ ਜੰਗ ਦੀ। ਫਿਲਹਾਲ ਸਿਵਲੀਅਨ ਬੰਦਿਆਂ ਤੇ ਇੰਨਾ ਹਜੇ ਜ਼ੋਰ ਪ੍ਰੈਸ਼ਰ ਨਹੀਂ ਪੈ ਰਿਹਾ। ਬਾਕੀ ਆਪਾਂ ਇਹ ਮੁੱਦਿਆਂ ਤੇ ਕੋਈ ਬਾਹਲੀ ਗੱਲ ਨਹੀਂ ਕਰਦੇ, ਇਹ ਤਾਂ ਪੋਲੀਟੀਕਲ ਮੁੱਦੇ ਨੇ, ਇਹ ਤਾਂ ਚਲੋ ਸਾਰੇ ਕਿਤੇ ਗੱਲ ਫੈਲ ਰਹੀ ਹੈ, ਤਾਂ ਕਰਕੇ ਆਪਾਂ ਮਾੜੀ ਜਿਹੀ ਗੱਲ ਕਰਤੀ। ਉਹ ਸਾਹਮਣੇ ਇੱਕ ਪੁਲ ਬਣਿਆ ਹੋਇਆ ਯਾਰ, ਉਸ ਨੂੰ ਕਿਹਾ ਜਾਂਦਾ ਪੁਲ ਤਬੀਅਤ, ਤੇ ਬਹੁਤ ਸੋਹਣਾ ਪੁਲ ਆ ਉਹ। So we will go that side?
No, no, no.
Okay, okay, okay. ਬਹੁਤ ਸੋਹਣਾ ਪਾਰਕ ਬਣਿਆ ਹੋਇਆ, ਬਹੁਤ ਸੋਹਣਾ ਪੁਲ ਬਣਿਆ ਹੋਇਆ।
ਚੀਜ਼ਾਂ ਇੱਥੇ ਤਹਿਰਾਨ ਦੇ ਵਿੱਚ ਬਹੁਤ ਦੂਰ ਦੂਰ ਨੇ ਦੇਖਣ ਵਾਲੀਆਂ। ਹੁਣ ਘੱਟੋ ਘੱਟ ਆਪਾਂ ਨੂੰ ਅੱਧਾ ਘੰਟਾ ਹੋ ਗਿਆ, ਅੱਧੇ ਘੰਟੇ ਬਾਅਦ ਆਪਾਂ ਇੱਥੇ ਪਹੁੰਚੇ ਆ। ਤੇ ਨਾਰਮਲ ਇਹ ਤਾਂ ਐ ਹੁੰਦਾ ਵੀ ਕੋਈ ਇੱਕ ਟੈਕਸੀ ਕਰ ਲੇ ਬੰਦਾ ਤੇ ਉਹ ਬਸ ਉਹਨੂੰ ਘੁਮਾਈ ਚੱਲੇ, ਉਵੇਂ ਚੱਲਦਾ ਕੰਮ ਇੱਥੇ।
آزاد 3000 تومن. دلار مثل دولتی 1500 تومن بنزین، آزاد 3000 تومن.
ਸਰਕਾਰੀ ਮੈਂ 1500 ਤੋਮਾਨ ਮੁਫਤ ਪੈਟਰੋਲ, 3000 ਤੋਮਾਨ। ਓਕੇ। ਤੇ ਇਹਨਾਂ ਨੂੰ ਬਾਈ, ਇਹ ਬਾਈ ਨੇ ਮੈਨੂੰ ਪੁੱਛਿਆ ਰੇਟ ਪੈਟਰੋਲ ਦਾ ਕਿੰਨਾ। ਮੈਂ ਕਿਹਾ ਵੀ ਸਾਡੇ ਤਾਂ 90-95 ਰੁਪਈਏ ਚੱਲਦਾ, ਵੀ 1 ਡਾਲਰ 10 ਸੈਂਟ ਦੇ ਨੇੜੇ ਤੇੜੇ ਆ ਇੱਥੇ। ਮੈਂ ਇਹਨਾਂ ਨੂੰ ਦੁਬਾਰੇ ਪੁੱਛਿਆ, ਮੈਂ ਕਿਹਾ ਵੀ ਤੁਸੀਂ ਦੱਸੋ ਮੈਨੂੰ ਕਿੰਨਾ ਇੱਥੇ ਰਾਜਧਾਨੀ ਦੇ ਵਿੱਚ ਪੈਟਰੋਲ ਦਾ ਰੇਟ। ਇਹਨਾਂ ਨੇ ਕਿਹਾ 2 ਸੈਂਟ, 2 ਸੈਂਟ।
2 سنت.
2 ਸੈਂਟ ਸਿਰਫ। ਤੇ ਤੁਸੀਂ ਹਿਸਾਬ ਲਾ ਲਓ ਵੀ ਕਿੰਨਾ ਤੇਲ ਦਾ ਫਰਕ ਆ। ਤੇ ਇਹਨਾਂ ਨੇ ਹੁਣ ਮੈਨੂੰ ਟਰਾਂਸਲੇਟ ਕਰਕੇ ਵੀ ਦੱਸਿਆ ਵੀ ਸਾਨੂੰ 1500-1500 ਤੋਮਾਨ ਇਹਨਾਂ ਦਾ, ਇੰਡੀਆ ਦੇ ਹਿਸਾਬ ਦੇ ਆ, ਮੈਨੂੰ ਲੱਗਦਾ ਵੀ ਉਹ 10 ਕੁ ਰੁਪਈਏ ਬਣੇ ਨੇ, ਵੀ ਸਾਨੂੰ ਤੇਲ ਮੁਫਤ ਵੀ ਮਿਲਦਾ ਆਏ ਮਹੀਨੇ।
مثل 1 سنت.
1 ਸੈਂਟ।
1 سنت.
1 ਸੈਂਟ ਲੀਟਰ।
1 سنت.
ਉਹ ਤੇਰੀ।
1 سنت. 1 سنت.
ਬਾਈ ਤੋਂ ਪਹਿਲਾਂ ਗਲਤੀ ਨਾਲ ਦੋ ਬੋਲਿਆ ਗਿਆ ਹੋਣਾ। ਬਾਈ ਕਹਿੰਦਾ 1 ਸੈਂਟ ਦਾ 1 ਲੀਟਰ ਤੇਲ ਆ ਯਾਰ ਇੱਥੇ। ਪਾਣੀ ਨਾਲੋਂ ਵੀ 10 ਗੁਣਾ ਸਸਤਾ। ਕੀ ਮੈਂ ਕਹਿੰਦਾ ਪਤਾ ਨਹੀਂ ਯਾਰ ਕਿੰਨੇ ਗੁਣਾ ਸਸਤਾ ਹੋ ਗਿਆ ਪਾਣੀ ਨਾਲੋਂ। 1 ਸੈਂਟ ਦਾ ਕੀ ਆਉਂਦਾ। ਉਧਰ ਸਾਹਮਣੇ ਨਾ ਹਿੰਦੀ ਦੇ ਵਿੱਚ ਤਾਜ ਮਹਿਲ ਲਿਖਿਆ ਹੋਇਆ, ਉਹ ਲਾਲ ਅੱਖਰਾਂ ਦੇ ਵਿੱਚ, ਤੁਹਾਨੂੰ ਕੈਮਰੇ ਦੇ ਵਿੱਚ ਨਹੀਂ ਦਿਖਣਾ। ਬਹੁਤ ਸੋਹਣਾ ਰੈਸਟੋਰੈਂਟ ਤੇ ਹੋਟਲ ਆ ਇਹ, ਇੰਡੀਅਨ ਰੈਸਟੋਰੈਂਟ ਆ। ਇਸ ਟਾਈਮ ਸਕਰੀਨ ਤੇ ਤੁਸੀਂ ਵਿਚਾਲੇ ਨਾ ਇੱਕ ਟਾਵਰ ਦੇਖ ਰਹੇ ਹੋ। ਇਸ ਟਾਵਰ ਨੂੰ ਕਿਹਾ ਜਾਂਦਾ ਮਿਲਿਦ ਟਾਵਰ ਤੇ ਦੁਨੀਆ ਦਾ 6ਵੇਂ ਨੰਬਰ ਦਾ ਸਭ ਤੋਂ ਉੱਚਾ ਟਾਵਰ ਆ ਇਹ। 435 ਮੀਟਰ ਇਹਦੀ ਹਾਈਟ ਆ। 435 ਮੀਟਰ ਦੇਖੋ ਕਿੰਨਾ ਹੁੰਦਾ। ਤੇ ਇਹਦੇ ਅੰਦਰ ਜਾਣ ਦੀ 80 ਡਾਲਰ ਫੀਸ ਲੱਗਦੀ ਆ, ਜਿਵੇਂ ਬੁਰਜ ਖਲੀਫਾ ਦੇ ਵਿੱਚ ਲੱਗਦੀ ਆ। ਬੁਰਜ ਖਲੀਫਾ ਦੀ ਗੱਲਬਾਤ ਹੋਰ ਆ, ਉਹਦਾ ਨਾਮ ਵੀ ਬਹੁਤ ਆ ਤੇ ਉਹ ਦੁਨੀਆ ਦਾ ਸਭ ਤੋਂ ਉੱਚਾ ਮੈਨੂੰ ਲੱਗਦਾ ਟਾਵਰ ਵੀ ਉਹੀ ਆ, ਪਰ ਉਹਦੀ ਹਾਈਪ, ਉਹਦਾ ਨਾਮ ਬਹੁਤ ਆ। ਤੇ ਇਹ ਬਸ ਇਹਦੀ ਹਾਈਪ ਘੱਟ ਆ, ਇਹਦਾ ਨਾਮ ਘੱਟ ਆ। ਮੈਨੂੰ ਲੱਗਦਾ ਵੀ ਤੁਹਾਨੂੰ ਮੈਂ ਅੱਜ ਵਲੌਗ ਦੇ ਵਿੱਚ ਦੱਸ ਰਿਹਾ ਤਾਂ ਤੁਸੀਂ ਪਹਿਲੀ ਵਾਰੀ ਸੁਣ ਰਹੇ ਹੋਵੋਗੇ। ਤਾਂ ਛੇਵਾਂ ਦੁਨੀਆ ਦਾ ਸਭ ਤੋਂ ਉੱਚਾ ਟਾਵਰ ਮਿਲਿਦ ਟਾਵਰ। ਲਿਫਟਾਂ ਲੁਫਟਾਂ ਇਹਦੇ ਅੰਦਰ ਲੱਗੀਆਂ ਹੋਈਆਂ ਨੇ, ਉੱਪਰ ਟੌਪ ਤੇ ਤੁਹਾਨੂੰ ਲੈ ਜਾਂਦੇ ਨੇ। 80 ਡਾਲਰ ਤੱਕ ਦੀ ਇਹਦੀ ਫੀਸ ਆ। ਅੰਦਰ ਇਹਦੇ ਰੈਸਟੋਰੈਂਟ ਵੀ ਬਣਿਆ ਹੋਇਆ। ਉਧਰ ਸਾਹਮਣੇ ਲਿਖਿਆ ਹੋਇਆ ਜੀ West Passenger Terminal Park, entrance ਆ ਇੱਥੋਂ ਦੀ।
ਤੇ ਹੁਣ ਅੰਦਰ ਜਾ ਕੇ ਜੇ ਟਿਕਟ ਮਿਲ ਗਈ, ਉਸ ਤੋਂ ਬਾਅਦ ਕਨਫਰਮ ਹੋਊਗਾ ਵੀ ਰਾਤ ਨੂੰ ਆਪਾਂ ਜਾ ਸਕਦੇ ਹਾਂ ਬੱਸ ਦੇ ਵਿੱਚ ਕਿ ਨਹੀਂ, ਕਿਉਂਕਿ ਬੱਸ ਦੇ ਵਿੱਚ ਬਾਹਲਾ ਕੁਝ ਦੇਖਣ ਨੂੰ ਤਾਂ ਹੁੰਦਾ ਨਹੀਂ ਹੈਗਾ। ਤੇ ਫਿਰ ਸਫ਼ਰ ਮੈਂ ਕਿਹਾ ਕਿਉਂ ਆਪਾਂ ਰਾਤ ਨੂੰ ਕਰੀਏ, ਤੇ ਸਵੇਰੇ ਮੌਜ ਨਾਲ ਆਪਾਂ ਉੱਥੇ ਪਹੁੰਚ ਜਾਂਗੇ, ਕਿਉਂਕਿ ਸਫ਼ਰ ਬਹੁਤ ਲੰਬਾ, 8 ਘੰਟਿਆਂ ਦਾ ਸਫ਼ਰ ਆ। ਟਿਕਟ ਕਾਊਂਟਰ ਤੇ ਜਾ ਕੇ ਟਿਕਟ ਪਤਾ ਕਰਦੇ ਹਾਂ। ਲਓ ਜੀ, ਬੱਸ ਟਰਮੀਨਲ ਤੇ ਆ ਕੇ ਆਪਾਂ ਬਹਿ ਗਏ ਆ ਤੇ ਜਿੱਥੋਂ ਆਪਾਂ ਟਿਕਟ ਬੁੱਕ ਕਰਾਈ ਆ, ਆਹ ਵਾਲਾ ਉਹ ਕਾਊਂਟਰ ਆ। ਤੇ ਬੰਦੇ ਜਾਣਦੇ ਸੀ, ਕਹਿੰਦੇ ਤੁਸੀਂ ਸਿੱਖ ਹੋ ਭਾਈ? ਮੈਂ ਕਿਹਾ ਹਾਂਜੀ ਸਿੱਖ ਹਾਂ। ਟਿਕਟ ਆਪਣੀ ਬੁੱਕ ਹੋ ਗਈ, 1 ਘੰਟੇ ਬਾਅਦ ਦੀ ਆਪਣੀ ਬੱਸ ਆ ਇੱਥੋਂ। ਤੇ ਇਹ ਕਹੋ ਤੁਸੀਂ ਬਈ 4,65,000 ਤੁਮਾਨ, ਮਤਲਬ 46 ਲੱਖ ਰੁਪਏ ਦੇ ਵਿੱਚ ਹੋ ਗਿਆ। 500 ਰੁਪਏ ਦੀ ਟਿਕਟ ਆ, 600 ਕਿਲੋਮੀਟਰ ਆਪਣਾ ਸਫ਼ਰ ਆ, 8 ਘੰਟੇ ਇਹਨੂੰ ਲੱਗਣਗੇ। ਰਾਤ ਦਾ ਸਫ਼ਰ ਪਤਾ ਮੈਂ ਕਿਉਂ ਕਰ ਰਿਹਾ? ਕਿਉਂਕਿ ਬੱਸ ਦੇ ਵਿੱਚ ਨਾ ਕੁਝ ਦਿਖਾਉਣ ਵਾਲਾ ਹੁੰਦਾ ਨਹੀਂ, ਬਸ ਬਹਿ ਕੇ ਤੁਸੀਂ ਟਾਈਮ ਪਾਸ ਕਰਨਾ ਹੁੰਦਾ। ਫਿਰ ਮੈਂ ਕਿਹਾ ਆਪਾਂ ਰਾਤ ਨੂੰ ਸੌਵਾਂਗੇ ਇੱਥੇ, ਹਨਾ, ਸਵੇਰੇ ਉੱਠ ਕੇ ਮੈਂ ਬੱਸ ਫੜੂੰਗਾ ਉਹੀ। ਇਦੂੰ ਵਧੀਆ ਰਾਤ ਨੂੰ ਸੌਣ ਦੀ ਬਜਾਏ ਬੱਸ 'ਚ ਸੌਵਾਂਗੇ, ਬੱਸ 'ਚ ਸਫ਼ਰ ਕਰਾਂਗੇ, ਜਿੱਥੇ ਪਹੁੰਚਣਾ ਉੱਥੇ ਸਵੇਰੇ ਪਹੁੰਚਾਂਗੇ ਤੇ ਸਵੇਰੇ ਪਹੁੰਚ ਕੇ ਉੱਥੇ ਘੰਟਾ ਆਰਾਮ ਕਰਕੇ ਉਦੋਂ ਬਾਅਦ ਦਿਨ ਆਪਣੇ ਕੋਲ ਸਾਰਾ ਪਿਆ ਹੋਊਗਾ ਘੁੰਮਣ ਵਾਲਾ। ਤਾਂ ਇਸ ਵਾਰ ਜਿਹੜਾ ਮੈਂ ਟੂਰ ਇਹ ਲਾਇਆ, ਮੇਰਾ ਪਹਿਲਾ ਇੰਟਰਨੈਸ਼ਨਲ ਟੂਰ ਆ। ਮੈਨੂੰ ਕੋਈ ਜ਼ਿਆਦਾ ਐਕਸਪੀਰੀਅੰਸ ਹੈ ਨਹੀਂ, ਉਹ ਵੀ ਐਡਾ ਲੰਬਾ ਮੈਂ ਟੂਰ ਲਾਇਆ, 50 ਦਿਨ ਮੈਨੂੰ ਹੋ ਗਏ। ਤੇ ਮੈਨੂੰ ਆਪਦੇ ਆਪ ਨੂੰ ਹੀ ਸ਼ਾਬਾਸ਼ੀ ਬਣੀ ਜਾਂਦੀ ਆ ਵੀ ਯਾਰ ਵਧੀਆ ਤੂੰ 50 ਦਿਨ ਕੱਢ ਗਿਆ, ਕਿਉਂਕਿ ਜਦੋਂ ਮੈਂ ਘਰੋਂ ਤੁਰਨ ਲੱਗਿਆ ਸੀ ਟੂਰ ਤੇ ਤਾਂ ਦਿਲ 'ਚ ਇੱਕ ਬਹੁਤ ਘਬਰਾਹਟ ਜਿਹੀ ਸੀ ਵੀ ATM ਚੱਲਣਗੇ ਕਿ ਨਹੀਂ ਚੱਲਣਗੇ, ਲੈਂਗੁਏਜ ਬੈਰੀਅਰ ਕਿੱਡਾ ਕੁ ਤਕੜਾ ਹੋਊਗਾ, ਖਾਣ ਪੀਣ ਨੂੰ ਰੋਟੀ ਮਿਲੂਗੀ ਕਿ ਨਹੀਂ ਮਿਲੂਗੀ। ਤਾਂ ਜਿਵੇਂ ਜਿਹੜੇ ਹਿਸਾਬ ਨਾਲ ਮੈਂ ਵੈਜੀਟੇਰੀਅਨ ਆ, ਤਾਂ ਬਹੁਤ ਮੈਨੂੰ ਮੇਰੇ ਯਾਰ ਦੋਸਤ ਕਹਿੰਦੇ ਹੁੰਦੇ ਸੀ, ਕਹਿੰਦੇ ਯਾਰ ਤੇਰਾ ਬਹੁਤ ਔਖਾ ਹੋਣਾ ਉੱਥੇ। ਪਰ ਮੈਂ ਫੂਡੀ ਨਹੀਂ ਹੈਗਾ, ਮੈਂ ਟਾਈਮ ਪਾਸ ਕਰ ਲੈਂਦਾ ਹੁੰਦਾ ਬਿਨਾਂ ਰੋਟੀ ਤੋਂ। ਤੇ ਹੁਣ ਵੀ ਮੈਂ ਇੱਥੋਂ ਜੂਸ ਜਾਸ ਫੜ ਕੇ ਬਹਿ ਜਾਣਾ। ਸਵੇਰੇ ਉੱਥੇ ਪਹੁੰਚ ਕੇ ਮੈਨੂੰ ਲੱਗਦਾ ਵੀ ਸਵੇਰੇ ਆਪਾਂ 6-7 ਵਜੇ ਤੱਕ ਪਹੁੰਚਾਂਗੇ। ਫਿਰ ਉੱਥੇ ਆਪਾਂ ਪਹੁੰਚਣ ਤੋਂ ਬਾਅਦ ਹੋਟਲ 'ਚ ਚੈੱਕ ਇਨ ਕਰਕੇ ਦਿਨ ਸਾਰਾ ਬਚ ਜੂਗਾ। ਤਾਂ ਇਸ ਟੂਰ ਤੇ ਮੈਂ ਇਹ ਸਿੱਖਿਆ ਬਈ ਜਦੋਂ ਕਿਤੇ ਅਗਲੇ ਦਿਨ ਬੱਸ ਲੈਣੀ ਹੋਵੇ ਨਾ, ਤਾਂ ਅਗਲੇ ਦਿਨ ਲੈਣ ਦੀ ਬਜਾਏ ਬੱਸ ਉਸੇ ਦਿਨ ਰਾਤ ਦੀ ਬੱਸ ਲੈ ਲਓ। ਇਹ ਮੈਨੂੰ ਵੀ ਪਹਿਲੀ ਵਾਰੀ ਪਤਾ ਲੱਗਿਆ, ਪਹਿਲੀ ਵਾਰੀ ਨਹੀਂ, ਮਤਲਬ ਹੌਲੀ ਹੌਲੀ ਐਕਸਪੀਰੀਅੰਸ ਆਇਆ। ਤੇ ਤੁਸੀਂ ਵੀ ਕਦੇ ਇਹੋ ਜਿਹਾ ਕੁਝ ਕਰਨਾ ਚਾਹੁੰਦੇ ਹੋ ਤਾਂ ਦਿਨੇ ਘੁੰਮਣ ਦੀ ਬਜਾਏ ਇੱਕ ਦਿਨ ਪਹਿਲਾਂ ਰਾਤ ਨੂੰ ਬੱਸ ਲੈ ਕੇ, ਟ੍ਰੇਨ ਲੈ ਕੇ, ਜਹਾਜ਼ ਲੈ ਕੇ ਆਪਦਾ ਸਫ਼ਰ ਕਰੋ। ਦਿਨੇ ਜਿਹੜਾ ਵੀਡੀਓ ਬਣਾਉਣ ਦਾ ਟਾਈਮ ਆ, ਉਦੋਂ ਵੀਡੀਓ ਬਣਾਓ। ਅੱਜ ਵੀ ਮੈਥੋਂ ਇਹ ਗਲਤੀ ਹੋ ਗਈ ਵੀ ਮੈਂ ਪੈਸੇ ਦੇ ਬੈਠਾ ਹੋਟਲ ਵਾਲਿਆਂ ਨੂੰ, ਮੈਂ ਰਾਤ ਇੱਥੇ ਰਹੂੰਗਾ। ਬਾਅਦ 'ਚ ਮੈਂ ਦਿਨੇ ਪਲਾਨ ਕੀਤਾ, ਦਿਨੇ ਮੇਰਾ ਪਲਾਨ ਇਹ ਬਣ ਗਿਆ ਵੀ ਨਹੀਂ ਯਾਰ, ਅੱਜ ਰਾਤ ਆਪਾਂ ਹੋਟਲ 'ਚ ਨਹੀਂ ਰਹਿੰਦੇ, ਰਾਤ ਨੂੰ ਬੱਸ ਦਾ ਸਫ਼ਰ ਕਰਦੇ ਹਾਂ। ਹੋਟਲ ਦੇ ਪੈਸੇ ਦੇਣ ਤੋਂ ਬਾਅਦ ਹੀ ਮੈਂ ਹੋਟਲ ਛੱਡ ਕੇ ਆ ਗਿਆ। ਤੇ ਹੁਣ ਆਪਾਂ ਟਿਕਟ ਲੈ ਲਈ, ਸਾਰੀ ਦੀ ਸਾਰੀ ਟਿਕਟ ਫਾਰਸੀ ਦੇ ਵਿੱਚ ਲਿਖੀ ਹੋਈ ਆ। ਬਾਕੀ ਉਹ ਬਾਈ ਕਹਿੰਦਾ ਵੀ ਸਾਹਮਣੇ ਬਹਿ ਕੇ ਵੇਟ ਕਰ, ਜਦੋਂ ਸਵਾਰੀਆਂ ਫੁੱਲ ਹੋ ਗਈਆਂ ਤੈਨੂੰ ਆਵਾਜ਼ ਮਾਰ ਦਾਂਗੇ, ਤੂੰ ਬੱਸ ਚੜ੍ਹ ਜੀਂ। ਹੁਣ ਪਿਛਲੇ ਪਾਸੇ ਇੱਧਰ ਇੱਕ ਰੈਸਟੋਰੈਂਟ ਬਣਿਆ ਹੋਇਆ, ਇੱਥੋਂ ਮੈਂ ਕੌਫੀ ਕੂਫੀ ਪੀ ਲੈਂਦਾ। ਇੱਥੇ ਨਾ ਵੀਡੀਓ ਵੂਡੀਓ ਬਣਾਉਣੀ ਬਾਹਲੀ ਅਲਾਊਡ ਨਹੀਂ ਹੁੰਦੀ, ਪਰ ਮੈਂ ਰਿਸਕ ਜਿਹਾ ਲੈ ਕੇ ਬਣਾਈ ਜਾਂਦਾ। ਤੇ ਕੌਫੀ ਪੀਣੀ ਆ। Coffee? Yes, yes.
ਤੇ ਐ ਨਹੀਂ ਪਤਾ ਵੀ ਕੋਈ ਆਪਣੀ ਇੱਥੋਂ ਫੜ ਕੇ ਵੀਡੀਓ ਡਿਲੀਟ ਵੀ ਮਾਰ ਦੇ। ਇੱਥੇ ਨਾ ਯਾਰ ਕੌਫੀ ਦੇ ਕੱਪ ਬਹੁਤ ਛੋਟੇ ਛੋਟੇ ਮਿਲਦੇ ਨੇ। ਜਦੋਂ ਮੈਂ ਮਸ਼ਹਦ ਤੋਂ ਤਹਿਰਾਨ ਆ ਰਿਹਾ ਸੀ ਨਾ, ਉਦੋਂ ਪਹਿਲੀ ਵਾਰੀ ਮੈਂ ਕੌਫੀ ਪੀਤੀ ਸੀ ਤੇ ਉਦੋਂ ਬਾਈ ਨੇ ਮੈਨੂੰ 30 ਰੁਪਈਆਂ ਦੀ ਕੌਫੀ ਦਿੱਤੀ। ਮੈਂ ਕਿਹਾ ਯਾਰ ਕੌਫੀ ਦਾ ਕੱਪ ਹੀ ਬਹੁਤ ਸਸਤਾ ਇੱਥੇ ਤਾਂ, ਪਰ ਬਾਅਦ ਦੇ ਵਿੱਚ ਉਹਨੇ ਐ ਮਾੜੀ ਜਿਹੀ ਕੌਫੀ ਲਿਆ ਕੇ ਦੇਤੀ। ਉਹੀ ਕੰਮ ਇੱਥੇ ਆ, ਇਹਦੇ ਵਿੱਚ ਬਿਲਕੁਲ ਵੀ ਇਹ ਮਿੱਠਾ ਨਹੀਂ ਪਾਉਂਦੇ, ਖੰਡ ਨਹੀਂ ਪਾਉਂਦੇ, ਪਰ ਨਾਲ ਤੁਹਾਨੂੰ ਐਵੇਂ ਖਾਣ ਵਾਸਤੇ ਇੱਕ ਛੋਟੀ ਜਿਹੀ ਚਾਕਲੇਟ ਦੇ ਦਿੰਦੇ ਨੇ। ਤੁਸੀਂ ਇੱਕ ਦੰਦੀ ਇਹ ਤੇ ਵੱਢਣੀ ਆ, ਇੱਕ ਘੁੱਟ ਇਹਦੀ ਭਰਨੀ ਆ, ਇੱਕ ਦੰਦੀ ਇਹ ਤੇ ਵੱਢਣੀ ਆ, ਇੱਕ ਘੁੱਟ ਇਹਦੀ ਭਰਨੀ ਆ, ਐਂ ਤੁਸੀਂ ਕੌਫੀ ਪੀਂਦੇ ਹੋ ਇੱਥੇ। ਐਂ ਹਿਸਾਬ ਕਿਤਾਬ ਆ। ਕੌਫੀ ਕੂਫੀ ਮੈਂ ਪੀ ਲਈ, ਹੁਣ ਯਾਰ ਕੋਲਡ ਡਰਿੰਕ ਜਾਂ ਫਿਰ ਜੂਸ ਪੀਣ ਤੋਂ ਇਲਾਵਾ ਨਾ ਮੇਰੇ ਕੋਲ ਕੋਈ ਬਾਹਲੀਆਂ ਆਪਸ਼ਨਾਂ ਹੈ ਨਹੀਂ। ਉੱਪਰ ਦੀ ਮੇਰਾ ਗਲਾ ਖਰਾਬ ਹੋਇਆ ਪਿਆ। ਅਫਗਾਨਿਸਤਾਨ ਨਾਲੋਂ ਆਪਣੇ ਕੋਲ ਇਹ ਜ਼ਿਆਦਾ ਫਾਇਦਾ ਵੀ ਇੱਥੇ ਨਾ ਬਿਸਕੁਟ ਹੋ ਗਏ, ਇਹਨਾਂ ਦੀਆਂ ਵੈਰਾਈਟੀਆਂ ਬਹੁਤ ਨੇ ਤੇ ਵੈਜ ਨਾਨ ਵੈਜ ਆਪਾਂ ਨੂੰ ਸਭ ਤਰ੍ਹਾਂ ਦੀ ਚੀਜ਼ ਮਿਲ ਜਾਂਦੀ ਆ। ਇਹੋ ਜਿਹਾ ਕੁਛ ਮੈਂ ਬੈਗ 'ਚ ਆਪਦੇ ਪਾਈ ਬੈਠਾ। ਤੇ ਵੈਸੇ ਤਾਂ ਮੇਰੇ ਕੋਲ ਇੱਕ ਛੋਟਾ ਜਿਹਾ ਜੂਸ ਹੈਗਾ, ਰਾਹ ਦੇ ਵਿੱਚ ਲੋੜ ਲਾੜ ਪੈ ਜੂਗੀ, ਕਿਉਂਕਿ ਹੁਣ 8 ਘੰਟੇ ਸਫ਼ਰ ਕਰਨਾ ਬਈ, 8 ਘੰਟੇ ਥੋੜ੍ਹਾ ਨਹੀਂ ਹੁੰਦਾ। ਮਿਲਕ ਮੂ, ਪਤਾ ਨਹੀਂ ਯਾਰ ਆਹ ਕੀ ਆ, ਢੱਠਾ ਜਿਹਾ ਕਿ ਗਾਂ ਇਹ? ਗਾਂ ਦਾ ਹੋ, ਢੱਠੇ ਦੁੱਧ ਕਿੱਥੇ ਹੋ ਜੂ। ਚਲੋ ਜੀ, ਬਸ। How much is the total? Coffee, this and one small water bottle. ਬੱਸ ਤਾਂ ਸਾਹਮਣੇ ਖੜ੍ਹੀ ਆ, 10 ਵਜੇ ਦਾ ਟਾਈਮ ਹੋ ਗਿਆ। ਇਹੀ ਆ ਮੇਰੀ, ਪਤਾ ਨਹੀਂ ਨਾ ਕਿਸੇ ਨੂੰ ਟਿਕਟ ਟੁਕਟ ਦਿਖਾ ਕੇ ਕਨਫਰਮ ਕਰ ਲਈਏ, ਕਿਉਂਕਿ ਆਪਣੀ ਟਿਕਟ ਤੇ ਸਾਰੀ ਫਾਰਸੀ ਲਿਖੀ ਹੋਈ ਆ, ਪਰ ਟਾਈਮ ਇੱਥੇ ਜ਼ਰੂਰ ਲਿਖਿਆ ਹੋਇਆ ਵੀ 22 ਵਜੇ ਚੱਲੂਗੀ, ਮਤਲਬ ਰਾਤ ਨੂੰ 10 ਵਜੇ। ਬੱਸ ਦੇ ਵਿੱਚ ਆ ਕੇ ਬਹਿ ਗਏ ਆਪਾਂ ਤੇ ਹਰ ਵਾਰ ਦੀ ਤਰ੍ਹਾਂ ਹੁਣ ਮੈਨੂੰ ਫੇਰ ਡਰ ਲੱਗਣ ਲੱਗ ਗਿਆ। ਪਤਾ ਨਹੀਂ ਚੈੱਕਰ ਜੇ ਆਏ ਮੇਰੇ ਕੋਲ, ਟਿਕਟਾਂ ਮੇਰੀਆਂ ਦੇਖਣ ਲੱਗ ਗਏ, ਮੈਨੂੰ ਫੇਰ ਨਹੀਂ ਸਮਝ ਆਈ ਉਹਨਾਂ ਦੀ। ਮੈਂ ਕਿਹਾ ਯਾਰ ਫੇਰ ਨਾ ਗਲਤ ਗੁਲਤ ਬੱਸ 'ਚ ਚੜ੍ਹ ਜਾਈਏ। ਤੇ ਫਿਰ ਇੱਥੇ ਇੱਕ ਮੁੰਡਾ ਬੈਠਾ ਸੀ ਜਵਾਕ ਜਿਹਾ, ਉਹਦੇ ਨਾਲ ਇੰਗਲਿਸ਼ 'ਚ ਗੱਲ ਗੁੱਲ ਕਰਕੇ ਉਹਨੂੰ ਮੈਂ ਪੁੱਛ ਲਿਆ, ਮੈਂ ਕਿਹਾ ਤਬਰੀਜ਼ ਜਾਣਾ ਮੈਂ ਤੇ ਤਬਰੀਜ਼ ਹੀ ਜਾ ਰਹੀ ਹੈ ਬੱਸ? ਉਹ ਕਹਿੰਦੇ ਹਾਂ। ਕਹਿੰਦੇ ਉਹ ਪੁੱਛਣ ਆਏ ਸੀ ਵੀ ਤੂੰ ਤਬਰੀਜ਼ 'ਚ ਕਿਹੜੀ ਲੋਕੇਸ਼ਨ 'ਤੇ ਉਤਰਨਾ। ਮੈਂ ਕਿਹਾ ਜਿੱਥੇ ਮਰਜ਼ੀ ਲਾਹ ਦਿਓ ਮੈਨੂੰ, ਮੈਂ ਟੈਕਸੀ ਕਰਕੇ ਉੱਥੋਂ ਜਾ ਵੜੂੰਗਾ। ਫਿਲਹਾਲ ਮੈਨੂੰ ਵਾਰੀ ਵਾਰੀ ਪੁੱਛ ਕੇ ਡਰਾਈ ਜੇ ਨਾ ਜਾਓ। ਦੂਜਾ ਡਰ ਮੈਨੂੰ ਇਹ ਆ ਵੀ ਜਿੰਨੀਆਂ ਵੀ ਅੱਜ ਤੱਕ ਮੈਂ ਬੱਸਾਂ ਚੜ੍ਹਿਆ, ਸਾਰੀਆਂ ਖਰਾਬ ਹੋਈਆਂ ਨੇ, ਤੇ ਆਸ ਕਰਦੇ ਹਾਂ ਵੀ ਇਹ ਬੱਸ ਬਿਨਾਂ ਖਰਾਬ ਹੋਏ ਉੱਥੇ ਆਪਾਂ ਨੂੰ ਲੈ ਕੇ ਪਹੁੰਚ ਜੇ। ਵੈਸੇ ਤਾਂ 10 ਵਜੇ ਦਾ ਟਾਈਮ ਸੀ, 15-20 ਮਿੰਟ ਉੱਪਰ ਹੋ ਗਏ ਤੇ 9 ਘੰਟੇ ਪਹੁੰਚਣ ਤੇ ਲੱਗ ਜਾਣਗੇ। ਰਾਹ ਦੇ ਵਿੱਚ ਇੱਕ ਦੋ ਵਾਰੀ ਬੱਸ ਇਹ ਰੁਕਣੀ ਵੀ ਆ। ਇਹਨਾਂ ਬੱਸਾਂ ਨੂੰ ਬੁੱਕ ਕਰਨ ਵਾਸਤੇ ਤੁਸੀਂ ਔਨਲਾਈਨ ਵੀ ਇਹਨਾਂ ਦੀ ਟਿਕਟ ਲੈ ਸਕਦੇ ਹੋ। ਤੁਸੀਂ ਬਸ Tehran to Tabriz online search ਮਾਰ ਦਿਓ, ਉੱਥੇ ਬਹੁਤ ਵੈਬਸਾਈਟਾਂ ਨਿਕਲ ਆਉਂਦੀਆਂ ਨੇ, ਉਹਨਾਂ ਨਾਲ ਤੁਸੀਂ ਗੱਲ ਵੀ ਕਰ ਸਕਦੇ ਹੋ। ਨਹੀਂ ਤੁਹਾਨੂੰ ਇੱਥੇ ਬੱਸ ਟਰਮੀਨਲ 'ਤੇ ਆ ਕੇ, ਇੱਥੇ ਇਹ ਪੂਰੇ ਇਰਾਨ ਦੇਸ਼ ਦਾ ਸਭ ਤੋਂ ਵੱਡਾ ਟਰਮੀਨਲ ਆ। ਇੱਥੇ ਤੁਹਾਨੂੰ ਇਰਾਨ ਦੀ ਹਰੇਕ ਜਗ੍ਹਾ 'ਤੇ, ਹਰੇਕ ਖੂੰਜੇ 'ਚ ਜਾਣ ਵਾਸਤੇ ਤੁਹਾਨੂੰ ਇੱਥੋਂ ਬੱਸ ਮਿਲ ਜੂਗੀ। ਇਹਨੂੰ ਵੈਸਟ ਟਰਮੀਨਲ ਕਿਹਾ ਜਾਂਦਾ ਇਰਾਨ ਦੇ ਵਿੱਚ।
ਪੂਰੇ 2 ਘੰਟਿਆਂ ਬਾਅਦ ਇੱਥੇ ਇੱਕ ਢਾਬੇ ਤੇ ਇਹਨਾਂ ਨੇ, ਰੈਸਟੋਰੈਂਟ ਤੇ ਇਹਨਾਂ ਨੇ ਬੱਸਾਂ ਰੋਕ ਲਈਆਂ। ਤਿੰਨ ਚਾਰ ਬੱਸਾਂ ਚੱਲ ਰਹੀਆਂ ਨੇ ਤੇ ਇਰਾਨ ਦੀਆਂ ਸੜਕਾਂ ਤੇ ਰੌਣਕ ਮੇਲਾ ਬਹੁਤ ਆ ਯਾਰ। ਜਿਹੜੇ ਹਿਸਾਬ ਨਾਲ ਹੁਣ 12 ਵੱਜਣ ਵਾਲੇ ਨੇ, 2 ਘੰਟੇ ਬਾਅਦ ਬੱਸ ਰੋਕੀ ਆ ਤੇ ਜਦੋਂ ਦੀ ਬੱਸ ਚੱਲੀ ਆ ਉਦੋਂ ਦੇ ਹੀ ਰਾਹ ਦੇ ਵਿੱਚ ਗੱਡੀਆਂ, ਟਰੱਕ, ਸ਼ਹਿਰ, ਪਿੰਡ ਕੁਛ ਨਾ ਕੁਛ ਆ ਹੀ ਜਾਂਦਾ। ਆਹ ਦੇਖੋ, ਹੁਣ ਵੀ ਤੁਸੀਂ ਦੇਖੋ ਵੀ ਕਿੰਨਾ ਰੌਣਕ ਮੇਲਾ। ਇਹ ਵੱਡੀ ਸੜਕ ਹੈ ਨਾ, ਇਹ ਮੇਨ ਹਾਈਵੇ ਆ। 2 ਘੰਟੇ ਬਾਅਦ ਹੀ ਰੋਕ ਲਈ ਯਾਰ, ਹਜੇ ਤਾਂ ਅੱਖ ਜੀ ਲੱਗੀ ਸੀ। ਇੱਥੇ ਇੱਕ ਸਟੋਰ ਬਣਿਆ ਹੋਇਆ ਸੀ ਕੁਛ ਖਾਣ ਪੀਣ ਵਾਲਾ ਤੇ ਇੱਥੇ ਆਪਾਂ ਨੂੰ ਸਾਲਟਡ ਪੀਨਟ ਤੇ ਨਾਲ ਆਪਣਾ ਕੀ ਹੁੰਦਾ ਨਾ, ਚਿਪਸ ਵਾਲਾ ਪੈਕਟ ਜਿਹਾ ਮਿਲ ਗਿਆ, ਕਿਉਂਕਿ ਯਾਰ ਮਿੱਠੇ ਬਿਸਕੁਟ ਸੀ, ਮਿੱਠੇ ਉਹ ਰੈਪ ਜੇ ਸੀ ਜਿਹੜੇ ਮੈਂ ਪਹਿਲਾਂ ਲੈ ਰੱਖੇ ਸੀ। ਇੱਥੇ ਰੋਟੀ ਖਾਣ ਨੂੰ ਵੀ ਹੈਗਾ ਹਿਸਾਬ ਕਿਤਾਬ, ਪਰ ਮੈਨੂੰ ਹੁਣ ਇਹ ਨਹੀਂ ਪਤਾ ਵੀ ਬੱਸ ਆਪਣੀ ਕਿੰਨੇ ਟਾਈਮ ਵਾਸਤੇ ਰੁਕੀ ਆ। ਮੈਂ ਕਿਤੇ ਰੋਟੀ ਖਾਣ ਬਹਿ ਜਾਂ ਤੇ ਮੁੜ ਕੇ ਇਹ ਬੱਸ ਤੋਰ ਲੈਣ, ਤਾਂ ਕਰਕੇ ਚਲ ਆਪਾਂ ਨੂੰ ਆਪਣੇ ਖਾਣ ਜੋਗਾ ਮਾੜਾ ਮੋਟਾ ਸਮਾਨ ਜਿਹਾ ਮਿਲ ਗਿਆ। ਹੋਊ ਤਾਂ ਮੈਨੂੰ ਇਹਦੇ ਨਾਲ ਵੀ ਖੰਘ, ਪਰ ਹੁਣ ਕੀ ਕਰੀਏ, ਢਿੱਡ ਤਾਂ ਭਰਨਾ ਹੀ ਆ। ਬਾਹਰ ਹਵਾ ਬਹੁਤ ਠੰਡੀ ਚੱਲ ਰਹੀ ਹੈ। ਸਵੇਰ ਦਾ 6:15 ਵਜੇ ਦਾ ਟਾਈਮ ਆ ਤੇ ਆਪਾਂ ਤਾਬਰੀਜ਼ ਪਹੁੰਚ ਗਏ ਆ। ਟੈਕਸੀ ਆਪਾਂ ਕਰਾ ਲਈ ਤੇ ਮੈਂ ਆਪਦੇ ਹੋਟਲ ਦੇ ਹਿਸਾਬ ਦੇ ਨਾਲ ਉਤਰ ਗਿਆ ਵੀ ਜਿੱਥੋਂ ਮੈਨੂੰ ਨੇੜੇ ਪੈਂਦਾ। ਉਹਨਾਂ ਨੇ ਬੱਸ ਰੋਕੀ, ਮੈਂ ਉੱਥੇ ਹੀ ਉਤਰ ਗਿਆ। ਤੇ ਇੱਧਰ ਬਾਈ ਹੋਰਾਂ ਨਾਲ ਆਪਣੀ ਪੂਰੇ 15 ਲੱਖ 'ਚ ਗੱਲ ਨਿਬੜ ਗਈ। ਤਾਬਰੀਜ਼ ਹੋਟਲ ਕਰਕੇ ਇੱਥੇ ਗੈਸਟ ਹਾਊਸ ਆ, ਉਹਦਾ ਮੈਂ ਪਹਿਲਾਂ ਹੀ ਪਤਾ ਕਰ ਰੱਖਿਆ ਸੀ ਤੇ ਉੱਥੇ ਚੱਲੇ ਆ ਆਪਾਂ ਹੁਣ। ਯਾਰ ਇੱਥੇ ਸਵੇਰੇ 4 ਵਜੇ ਚੜ੍ਹ ਜਾਂਦਾ ਦਿਨ ਤੇ ਰਾਤ ਨੂੰ ਵੀ ਇੱਥੇ 7:30 ਵਜੇ ਤੱਕ ਦਿਨ ਛਿਪਦਾ ਨਹੀਂ ਹੈਗਾ। ਯੂਰਪ ਜਿਹੇ ਵਾਲਾ ਹਿਸਾਬ ਕਿਤਾਬ ਲੱਗਦਾ ਵੀ ਟਾਈਮ ਸਿਰ ਹੀ ਇੱਥੇ ਸੂਰਜ ਚੜ੍ਹ ਜਾਂਦਾ। ਪਰ ਸਾਰੇ ਰਾਹ ਸੁੱਤੇ ਹੀ ਆਏ ਆ, ਬਸ ਉਦੋਂ ਬਾਅਦ ਉੱਠ ਖੜ੍ਹੇ। ਤੇ ਦੇਖਣ ਨੂੰ ਸ਼ਹਿਰ ਸੋਹਣਾ ਲੱਗ ਰਿਹਾ, ਪਹਾੜਾਂ ਵਾਲਾ ਸ਼ਹਿਰ ਆ, ਠੰਡ ਵੀ ਹੈਗੀ ਆ। ਬਾਕੀ ਦੇਖਦੇ ਆ ਇੱਥੇ ਕਿਵੇਂ ਰਹਿੰਦਾ। Tehran ਦੇ ਵਿੱਚ ਤਾਂ ਬਾਹਲਾ ਜੀ ਜਿਹਾ ਨਹੀਂ ਲੱਗਿਆ। ਇੱਥੇ ਮੈਂ ਲੋਕਾਂ ਕੋਲੋਂ ਸੁਣਿਆ, ਕਹਿੰਦੇ ਵੀ ਇੱਥੇ ਤੇਰਾ ਜੀ ਲੱਗੂਗਾ, ਇੱਥੇ ਥਾਵਾਂ ਹੈਗੀਆਂ ਨੇ ਵਧੀਆ ਦੇਖਣ ਵਾਲੀਆਂ। ਬਾਕੀ ਅੱਜ ਭਾਈ ਬੱਸ ਨਹੀਂ ਖਰਾਬ ਹੋਈ ਰਾਹ 'ਚ, ਸੁੱਖੀ ਸਾਂਦੀ ਵਧੀਆ ਪਹੁੰਚ ਗਏ। ਇੱਕ ਵਾਰੀ ਬੱਸ ਰੁਕੀ ਆ ਤੇ ਉਦੋਂ ਮੈਂ ਉਤਰਿਆ, ਉਦੋਂ ਬਾਅਦ ਤਾਂ ਫਿਰ ਮੈਂ ਸੌਂ ਗਿਆ ਸੀ। ਜੇ ਮੈਂ ਬੱਸ 'ਚ ਨਾ ਸੌਂਦਾ ਫਿਰ ਇੱਥੇ ਆ ਕੇ ਸੌਣਾ ਪੈਂਦਾ, ਨਾਲੇ ਦਿਨ ਖਰਾਬ ਹੁੰਦਾ। ਤੇ ਬਾਈ ਬਹੁਤ ਟਰਾਈ ਟੂ ਸਪੀਕ ਫਾਰਸੀ, ਪਰ ਨਹੀਂ ਕੋਈ ਗੱਲ ਬਣੀ, ਪੂਰਾ ਜ਼ੋਰ ਲਾਇਆ ਸੀ ਬਾਈ ਦਾ। ਬਾਈ ਦੀ ਟਰਾਂਸਲੇਸ਼ਨ, ਮੇਰੇ ਵਾਲਾ ਫੋਨ ਚੱਕ ਨਹੀਂ ਰਿਹਾ, ਮੇਰੀ ਟਰਾਂਸਲੇਸ਼ਨ ਚੱਕ ਲੈਂਦਾ। ਤੇ ਪਤਾ ਨਹੀਂ ਭਾਈ ਸਹੀ ਤਰੀਕੇ ਨਾਲ ਨਹੀਂ ਬੋਲਦੇ, ਜਦੋਂ ਬਾਈ ਹੋਰੇ ਫਾਰਸੀ ਬੋਲਦੇ ਨੇ ਅੱਧੀ ਗੱਲਬਾਤ ਹੀ ਚੱਕਦਾ ਫੋਨ। ਓਕੇ, ਕਮ ਕਮ ਫਾਰਸੀ, ਕਮ ਕਮ ਇੰਗਲਿਸ਼।
من ترک، فارسی ده، من ترک.
ਤੁਰਕ?
ترک.
ਓ, ਇੱਥੇ
فارسی می‌زنم، من فارسی حرف می‌زنم.
ਹਾਂ, ਇੱਥੇ ਤੁਰਕੀ ਦਾ ਬਾਰਡਰ ਵੀ ਨੇੜੇ ਲੱਗਦਾ, ਤਾਂ ਕਰਕੇ ਇੱਥੇ ਫਿਰ ਲੋਕਾਂ ਦੇ ਉੱਤੇ ਤੁਰਕੀ ਬੋਲੀ ਦਾ ਵੀ ਪ੍ਰਭਾਵ ਆ। ਹੁਣ ਇੱਥੇ ਐ ਨਹੀਂ ਪਤਾ ਬੰਦੇ ਕਿਹਾ ਕਰਨ ਵੀ ਅਸੀਂ ਫਾਰਸੀ ਨਹੀਂ ਬੋਲਦੇ, ਅਸੀਂ ਤੁਰਕੀ ਬੋਲਦੇ ਹਾਂ। ਬਾਈ ਨੂੰ ਮੈਂ ਟਰਾਂਸਲੇਟ ਕਰਵਾ ਰਿਹਾ ਸੀ ਫਾਰਸੀ ਚੋਂ, ਪਰ ਮੈਨੂੰ ਲੱਗਦਾ ਤੁਰਕੀ ਚੋਂ ਕਰਵਾਉਣਾ ਚਾਹੀਦਾ ਸੀ ਇਹਨੂੰ। ਚਲੋ ਕੋਈ ਨਾ।
ਇਹ ਆ ਜੀ ਆਪਣੇ ਹੋਸਟਲ ਦਾ ਆਲਾ ਦੁਆਲਾ। ਤੁਸੀਂ ਦੇਖੋ, ਦਰਖਤ ਹੀ ਦਰਖਤ ਲੱਗੇ ਹੋਏ ਨੇ, ਗਮਲੇ ਹੀ ਗਮਲੇ ਪਏ ਨੇ, ਪੂਰੀ ਗਰੀਨਰੀ ਕਰ ਰੱਖੀ ਆ, ਚਿੜੀਆਂ ਚੁੜੀਆਂ ਬੋਲੀ ਜਾਂਦੀਆਂ ਨੇ ਇਹਦੇ ਵਿੱਚ। ਤੇ ਇੱਕ ਆਹ ਦੇਖੋ ਲੱਕੜ ਦਾ ਕਮਰਾ ਬਣਿਆ ਹੋਇਆ, ਉਸ ਤੋਂ ਬਾਅਦ ਆਹ ਦਰਖਤ ਲੱਗਿਆ ਹੋਇਆ, ਦਰਖਤ ਦੇ ਉੱਪਰ ਵੀ ਕਮਰਾ ਬਣਿਆ ਹੋਇਆ, ਇਹਨੂੰ ਟਰੀ ਹਾਊਸ ਕਿਹਾ ਜਾਂਦਾ। ਇਹ ਵਾਲਾ ਕਮਰਾ ਬੁੱਕ ਆ ਆਲਰੇਡੀ। ਜਿੱਥੇ ਆਪਾਂ ਰੁਕੇ ਆ ਉਹ ਸਾਹਮਣੇ ਪੱਕਾ ਘਰ ਆ। ਮਤਲਬ ਇਹ ਸਾਰੀ ਜਗ੍ਹਾ ਇਹ ਉਸੇ ਬੰਦੇ, ਇੱਕੋ ਹੀ ਬੰਦੇ ਦੀ ਆ, ਪਰ ਇਹ ਫਿਲਹਾਲ ਕਮਰਾ ਖਾਲੀ ਨਹੀਂ ਸੀ। ਸਵੇਰੇ ਜਦੋਂ ਮੈਂ ਇੱਥੇ ਪਹੁੰਚਿਆ ਤਾਂ ਮੈਨੂੰ ਬਾਅਦ ਦੇ ਵਿੱਚ ਉਹਨਾਂ ਨੇ ਬ੍ਰੇਕਫਾਸਟ ਲਿਆ ਤਾ, ਬਲੈਕ ਕੌਫੀ, ਇੱਧਰ ਟਮਾਟਰ ਅੱਧਾ ਹੀ ਖਾਧਾ ਗਿਆ ਨਿਰਣੇ ਕਾਲਜੇ, ਇੱਧਰ ਖੀਰੇ। ਤੁਸੀਂ ਹੈਲਦੀ ਬ੍ਰੇਕਫਾਸਟ ਦੇਖੋ, ਪੂਰਾ ਸ਼ਹਿਰਾਂ ਵਾਲਾ ਬ੍ਰੇਕਫਾਸਟ ਆ। ਇਹੋ ਜਿਹਾ ਬ੍ਰੇਕਫਾਸਟ ਇਹ ਤਾਂ ਮੈਂ ਖੋਲ੍ਹ ਕੇ ਵੀ ਨਹੀਂ ਦੇਖਿਆ ਢੱਕਣ ਜਿਹਾ ਕੀ ਹੈ ਇਹ 'ਚ। ਇਹ ਕੀ ਆ? ਅੱਛਾ, ਖੰਡ ਆ ਇਹ। ਤੇ ਇਹ ਤਾਂ ਮੈਂ ਪਾਈ ਨਹੀਂ ਹੈਗੀ ਵਿੱਚ। ਤੇ ਇੱਥੇ ਦੋ ਤਿੰਨ ਉਹ ਬ੍ਰੈਡ ਜਿਹੇ ਪਏ ਸੀ, ਇਹਨਾਂ ਦੇ ਕਰੜੀਆਂ ਰੋਟੀਆਂ ਹੁੰਦੀਆਂ ਨੇ, ਉਹ ਮੈਨੂੰ ਆਦਤ ਪੈ ਗਈ ਹੁਣ। ਇੱਥੇ ਚੀਜ਼ ਪਿਆ ਸੀ, ਉਹਦੇ ਨਾਲ ਮੈਂ ਲਾ ਕੇ ਖਾ ਲਿਆ, ਬਹੁਤ ਸਵਾਦ ਲੱਗਿਆ, ਪਤਾ ਨਹੀਂ ਭੁੱਖ ਲੱਗੀ ਹੋਈ ਸੀ। ਸੋ 2-3 ਦਿਨ ਹੁਣ ਆਪਾਂ ਤਬਰੀਜ਼ ਦੇ ਵਿੱਚ ਹੀ ਆ। ਇੱਕ ਤਾਂ ਚਲੋ ਅੱਜ ਦਾ ਦਿਨ ਤਾਂ ਹੈਗੇ ਹੀ ਹੈਗੇ ਆ, ਕੱਲ੍ਹ ਦਾ ਦਿਨ ਵੀ ਆਪਾਂ ਰੁਕਾਂਗੇ ਤੇ ਪਰਸੋਂ ਦਾ ਕੋਈ ਕੱਚਾ ਪੱਕਾ ਜਿਹਾ, ਕਿਉਂਕਿ ਇੱਥੇ ਥਾਵਾਂ ਸੁਣਿਆ ਵੀ ਕਾਫੀ ਨੇ ਦੇਖਣ ਵਾਲੀਆਂ, ਪਲਾਨ ਬਣਾਉਣੇ ਆ ਆਪਾਂ। ਤੇ ਕੁਛ ਕੁ ਥਾਵਾਂ ਐਵੇਂ ਦੀਆਂ ਨੇ ਕਿ ਟੈਕਸੀ ਲੈ ਕੇ ਉੱਥੇ ਤੱਕ ਜਾਣਾ ਪਊਗਾ, ਉਦੋਂ ਬਾਅਦ ਸ਼ਾਮ ਨੂੰ ਆਪਾਂ ਮੁੜ ਕੇ ਆਇਆ ਕਰਾਂਗੇ ਇੱਥੇ। ਤਾਂ ਇੱਕ ਦੋ ਥਾਵਾਂ ਐਵੇਂ ਦੀਆਂ ਨੇ। ਜਿਵੇਂ ਦਾ ਵੀ ਹੋਇਆ ਸਾਰਾ ਮਾਹੌਲ ਤੁਹਾਨੂੰ ਦਿਖਾਵਾਂਗੇ। ਵਧੀਆ ਮੌਸਮ ਆ ਤਬਰੀਜ਼ ਦਾ, ਗਰਮੀ ਨਹੀਂ ਹੈਗੀ ਬਾਹਲੀ, ਪਰ ਤਿੱਖੀ ਧੁੱਪ ਆ ਯਾਰ। ਜਿੱਥੇ ਇੱਥੇ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਬਰਫ਼ ਪੈਂਦੀ ਆ ਨਾ, ਤਾਂ ਉੱਥੇ ਧੁੱਪ ਵੀ ਬੜੀ ਕੈੜੀ ਪੈਂਦੀ ਆ। ਤਾਂ ਟੈਂਪਰੇਚਰ ਗੱਲ ਕਰੀਏ ਤਾਂ ਇੱਥੇ 15-16 ਡਿਗਰੀ ਟੈਂਪਰੇਚਰ ਆ, ਪਰ ਫਿਰ ਵੀ ਗਰਮੀ ਲੱਗ ਰਹੀ ਆ ਧੁੱਪੇ, ਮਤਲਬ ਐਂ ਪਿੰਡਾ ਮਚਾਉਣ ਵਾਲੀ ਧੁੱਪ ਆ ਇਹ। ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।